ਸੁੰਬੜ ਲਿਆ ਪੁੱਤ?
ਹਾਂ ਮੰਮੀ, ਸੁੰਭਰੀ ਜਾਂਦੀ ਆ ਬਸ।
ਮੈਂ ਤਾਂ ਤੈਨੂੰ ਐ ਕਹਿੰਦੀ ਸੀਗੀ, ਕਿੰਨੇ ਕੁ ਰਹਿ ਗਏ ਕੰਮ?
ਬਸ ਆ ਝਾੜੂ ਲਾ ਕੇ ਬਸ ਮੈਂ ਪਿੱਛੇ ਮੈਂ ਪੋਚਾ ਲਾ ਦੂੰਗੀ।
ਕੋਈ ਨਾ, ਪੋਚਾ ਮੈਂ ਲਾ ਦਿੰਦੀ ਹਾਂ ਪੁੱਤ, ਜਿੰਨਾ ਕੁ ਤੇਥੋਂ ਬਣਦਾ ਉਹਨਾਂ ਕੁ ਕਰ ਲਿਆ ਕਰ। ਕੋਈ ਤੈਨੂੰ ਬਾਹਰ ਨਹੀਂ ਕੀਤੀ ਵੀ ਸਾਰਾ ਤੈਂ ਹੀ ਕਰਨਾ ਕੰਮ।
ਲੈ ਫਿਰ ਕੀ ਹੁੰਦਾ ਮੰਮੀ, ਮੈਂ ਨਹੀਂ ਕਰੂ ਤਾਂ ਕੌਣ ਕਰੂਗਾ?
ਕੋਈ ਨਹੀਂ, ਮੈਂ ਹਜੇ ਬਥੇਰੀ ਤਕੜੀ ਪਈ ਐ, ਤੂੰ ਮਾੜਾ ਮੋਟਾ ਝਾੜੂ ਚਲਾ ਲਿਆ ਕਰ, ਪੋਚੇ ਪਾਚੇ ਤਾਂ ਮੈਂ ਲਾ ਲੂੰਗੀ।
ਉਹ ਦੇਖ ਲਾ, ਦਾਦੀ ਪਹਿਲਾਂ ਤਾਂ ਕਿੰਨਾ ਭਾਂਡੇ ਧੋਣ ਲੱਗ ਗਈ ਲੈ।
ਕੋਈ ਨਾ ਪੁੱਤ, ਉਹ ਤੋਂ ਨਹੀਂ ਟਿਕਿਆ ਜਾਂਦਾ ਹੈਗਾ, ਉਹ ਤਾਂ ਹੀ ਕਰਦੀ ਹੁੰਦੀ ਹੈਗੀ।
ਚਲੋ ਕੋਈ ਨਾ, ਕੋਈ ਨਾ, ਮੈਂ ਕਰੀ ਜਾਂਦੀ ਆ ਮੰਮੀ, ਤੁਸੀਂ ਐਵੇਂ ਕਾਹਦੇ ਵਾਸਤੇ ਖੇਚਲਾ ਕਰਨੀ ਹੈ।
ਨਹੀਂ ਪੁੱਤ, ਸਮਾਂ ਰਲ ਮਿਲ ਕੇ ਨਾ ਛੇਤੀ ਕੰਮ ਹੋ ਜਾਊਗਾ, ਨਾ ਧੁੱਪ ਚੜਨ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਕੇ ਆਪਾਂ ਦਸ ਮਿੰਟ ਆਰਾਮ ਕਰ ਲਾਂਗੇ।
ਹਾਂਜੀ। ਦੇਖੀ ਮੰਮੀ, ਰਾਤ ਇੱਧਰ ਕੀ ਰੌਲਾ ਜਿਹਾ ਪਈ ਜਾਂਦਾ ਸੀ ਨਾਲੇ?
ਤੇ ਇੱਧਰ ਇੱਧਰ ਤਾਂ ਪੁੱਛਣਾ ਆ, ਤੇਰੇ ਚਾਚੇ ਦੇ ਮੁੰਡੇ ਨੇ ਨਾ ਸ਼ਰਾਬ ਪੀ ਕੇ ਪਤਾ ਨੀ ਕੋਠੇ ਤੋਂ ਕਿਹਨੂੰ ਧੱਕਾ ਦੇਤਾ।
ਹੈਂ?
ਹਾਂ, ਉਹ ਤਾਂ ਇੰਨਾ ਸ਼ੁਕਰ ਕਰ ਉਹ ਥੱਲੇ ਮਿੱਟੀ ਸੀਗੀ, ਉਹ ਤੇ ਡਿੱਗ ਗਿਆ, ਨਹੀਂ ਜਾ ਜਾਂਦੀ ਹੋ ਜਾਂਦੀ ਉਹਦੀ ਤਾਂ।
ਹਾਏ
ਐ
ਹਾਏ, ਇਹਨਾਂ ਨੂੰ ਜਮਾ ਨਹੀਂ ਪਤਾ ਲੱਗਦਾ ਹੈਗਾ ਵੀ ਮੈਂ ਥੱਲੇ ਮਾਰੀ ਜਾਂਦਾ, ਵੀ ਜਦੋਂ ਕੁਛ ਟੁੱਟ ਗਿਆ ਬਾਂਹ ਫੇਰ।
ਉਹੀ ਤਾਂ ਗੱਲ ਹੈ, ਪੀਤੀ ਚ ਕਾਨੂੰਨ ਕੰਜਰਾਂ ਨੂੰ ਪਤਾ ਲੱਗਦਾ ਹੈ, ਇਹਨਾਂ ਨੇ ਤਾਂ ਘਰ ਜਾੜ ਰੱਖੇ ਨੇ।
ਸਹੀ ਗੱਲ ਆ ਮੰਮੀ, ਅੱਜ ਕੱਲ ਨਾ ਕੋਈ ਨਹੀਂ ਘੱਟ ਹੈਗਾ।
ਆ ਨਾਲੇ ਗੱਲ ਜ਼ਿਆਦਾ ਹੀ ਘੱਟ ਤੋਂ ਆਪਣੇ ਵਾਲਾ ਸਰਦਾਰ ਉੱਠ ਖੜਿਆ?
ਪਿਆ ਹੀ ਆ ਮੰਮੀ ਹਾਲੇ ਤਾਂ।
ਪਿਆ ਰਹਿਣ ਦੇ, ਠਾਈ ਵੀ ਨਾ ਹਜੇ।
ਮੈਂ ਤਾਂ ਠਾ ਕੇ ਕੀ ਲੈਣਾ, ਜੇ ਠਾਉਂਗੀ ਤਾਂ ਪੁੱਠਾ ਹੀ ਬੋਲੂਗਾ ਮੈਨੂੰ।
ਇਹ ਤਾਂ ਹੈ ਪੁੱਤ, ਨਾਲੇ ਬਾਹਰ ਨੂੰ ਭੱਜੂਗਾ।
ਹਾਂ ਸਹੀ ਗੱਲ ਆ, ਉਹਨੇ ਕਿਹੜਾ ਘਰੇ ਟਿਕਣਾ ਹੁੰਦਾ, ਫੋਨ ਲੈ ਕੇ ਕੰਨ ਨੂੰ ਲਾ ਕੇ ਬਾਹਰ ਹੀ ਜਾਣਾ ਹੁੰਦਾ।
ਹੈ ਬਸ।
ਨਾਲੇ ਮੰਮੀ, ਆਪਾਂ ਤਾਂ ਨਾ ਲੋਕਾਂ ਨੂੰ ਕਹਿੰਦੇ ਫੇਰ ਸੋਹਣੇ ਲੱਗਦੇ ਆ ਜੇ ਆਪਣੇ ਕੋਈ ਘੱਟ ਹੋਊਗਾ। ਆਪਣੇ ਕਿਹੜਾ ਘੱਟ ਹੈ।
ਬਸ ਪੁੱਤ, ਮੈਂ ਤਾਂ ਡਰਦੀ ਨਾ ਕੋਈ ਗੱਲ ਛੇੜਦੀ ਨਹੀਂ ਹੁੰਦੀ ਗੀ। ਮੈਨੂੰ ਐ ਹੁੰਦਾ ਵੀ ਕਿਸੇ ਦੇ ਘਰ ਦੀ ਗੱਲ ਕਰਦੇ ਆ, ਪਹਿਲਾਂ ਆਪਦੇ ਮੰਜੇ ਥੱਲੇ ਸੋਟੀ ਮਾਰ ਗਈ ਹੈ।
ਸਹੀ ਗੱਲ ਹੈ ਮੰਮੀ।
ਮੈਨੂੰ ਤਾਂ ਹੁਣ ਰਾਤ ਦਾ ਪਤਾ ਹੀ ਸੀ ਪੁੱਤ, ਮੈਂ ਤਾਂ ਕਰਕੇ ਤੁਹਾਡੇ ਕੋਲੇ ਕੋਈ ਗੱਲ ਨਹੀਂ ਛੇੜੀ ਸੀ। ਉਹ ਤਾਂ ਚੱਲ ਤਾਂ ਐ ਪੁੱਛ ਲਿਆ, ਮੈਂ ਤੈਨੂੰ ਦੱਸਤਾ। ਮੈਂ ਤਾਂ
ਕਾਫੀ ਰੌਲਾ ਜਿਹਾ ਪਈ ਜਾਂਦਾ ਸੀ ਨਾ, ਮੈਂ ਵੀ ਤੁਹਾਨੂੰ ਤਾਂ ਕਰਕੇ ਪੁੱਛ ਲਿਆ।
ਮੈਂ ਤਾਂ ਪੁੱਤ ਆਪ ਹੀ ਦੁਖੀ ਆ, ਤੈਨੂੰ ਪਤਾ ਹੀ ਹੈ ਜਿਹੜਾ ਮਾਂ-ਬਾਪ ਦੁਖੀ ਹੁੰਦਾ ਨਾ, ਉਹ ਕਿਸੇ ਦੀ ਗੱਲ ਛੇੜਦਾ ਨਹੀਂ ਹੁੰਦਾ। ਚਲ ਮੈਨੂੰ ਐ ਵੀ ਉਹਦਾ ਵਿਚਾਰੇ ਦਾ ਟਾਈਮ ਪਾਸ ਹੋ ਹੀ ਜਾਂਦਾ ਸੀ। ਜਦੋਂ ਗੰਦੀ ਲਾਦ ਹੋਵੇ ਨਾ ਤੇ ਮਾਂ-ਬਾਪ ਦਾ ਜੀਣਾ ਦੁੱਭਰ ਹੋ ਜਾਂਦਾ ਹੈਗਾ।
ਸਹੀ ਗੱਲ ਹੈ ਮੰਮੀ, ਜਿਵੇਂ ਕਿ ਆਪਣੇ ਆ।
ਬਸ ਪੁੱਤ, ਨਾ ਹੀ ਉਹ ਕਰਿਆ ਕਰ। ਚੱਲ ਤੂੰ ਐ ਕਰ, ਆ ਲਾ ਦੇ ਝਾੜੂ ਜਾ ਤੇ ਮੈਂ ਲਿਆਉਣੀ ਆ ਪੋਚਾ ਚੱਕ ਕੇ।
ਕੋਈ ਨੀ ਮੰਮੀ।
ਹਾਂ, ਇੱਥੇ ਜੇ ਇਕੱਠਾ ਕਰ ਲਈ।
ਹਾਂ ਹਾਂ ਕੋਈ ਨੀ।
ਲੈ ਜੇ ਉਹ ਮੁੰਡਾ ਜਿਹਾ ਸੁਧਰ ਜੇ ਨਾ, ਸਹੁੰ ਤਾਂ ਖਾ ਗਿਆ ਸੀ ਮੇਰੀ। ਦੇਖ ਲਾ ਮੇਰੇ ਪੁੱਤ ਦੀ ਇੰਨੀ ਚੜ੍ਹਾਈ ਹੈ ਪਿੰਡ ਦੇ ਵਿੱਚ, ਪਰ ਇਹਨੇ ਨੀਵੀਂ ਪਵਾ ਰੱਖੀ ਹੈ। ਕੀ ਖਬਰ ਹੈ ਸੁਧਰੀ ਜਾਵੇ। ਕਹੇ ਕੇਤ ਕਾਇਆ ਉਹਦੇ, ਕਹਿੰਦਾ ਬੇਬੇ ਮੈਂ ਦਾਰੂ ਪੀਂਦਾ ਨੀਗਾ। ਚੱਲ ਜੇ ਸੁਧਰ ਜੂਗਾ, ਨਾਲੇ ਵਿਚਾਰੀ ਦੀ ਉਹਦੀ ਜ਼ਿੰਦਗੀ ਸੁਧਰ ਜੂ ਜਵਾਕੜੀ ਦੀ। ਹੈਂ, ਸਾਰਾ ਦਿਨ ਬਿਰ ਬਿਰ ਕਰਦੀ ਰਹਿੰਦੀ ਹੈਗੀ। ਆ ਗਈ ਪੁੱਤ?
ਹਾਂ ਵੀ।
ਕਿਵੇਂ ਪੁੱਤ?
ਕੁਛ ਨਹੀਂ, ਰਵੀ ਨਾ ਮੰਮੀ ਨੂੰ ਤੰਗ ਕਰੀ ਜਾਂਦਾ ਹੈ, ਕਹਿੰਦਾ ਮੈਨੂੰ ਪੈਸੇ ਦਿਓ।
ਤੰਗ ਕਰੀ ਜਾਂਦਾ ਹੈ?
ਹੂੰ।
ਕਾਹਦੇ ਵਾਸਤੇ?
ਪਤਾ ਨਹੀਂ ਉਹਨੇ ਪੈਸੇ ਕੀ ਕਰਨੇ ਨੇ।
ਹਾਏ ਕੰਜਰ, ਉਹਦੇ ਤਾਂ ਕੰਜਰ ਨੇ ਮੇਰੀ ਸਹੁੰ ਖਾਧੀ ਸੀ, ਮੇਰੇ ਸਿਰ ਤੇ ਹੱਥ ਰੱਖਿਆ ਸੀ। ਮੈਨੂੰ ਕਹਿੰਦਾ ਮੈਂ ਦਾਦੀ ਅੱਜ ਤੋਂ ਮੁੜ ਕੇ ਦਾਰੂ ਨਹੀਂ ਪੀਂਦਾ। ਮੈਂ ਆਖਿਆ ਨਾਲੇ ਇਹੋ ਜਿਹੀ ਕੁੜੀ ਨਹੀਂ ਤੈਨੂੰ ਮਿਲਣੀ ਤੇ ਤੂੰ ਕਿਉਂ ਬਦੀਨ ਕਰ ਦਾਂਗਾ ਉਹ ਕੁੜੀ ਨੂੰ ਵਿਚਾਰੀ ਨੂੰ। ਮੈਂ ਕਿਹਾ ਵਧੀਆ ਰੱਖਿਆ ਕਰ, ਤੇ ਕਹਿੰਦਾ ਕੋਈ ਨਹੀਂ, ਮੇਰੇ ਤੋਂ ਸਹੁੰ ਖਾ ਗਿਆ ਸੀ ਉਹਦੇ।
ਮੈਨੂੰ ਨਹੀਂ ਲੱਗਦਾ ਵੀ ਉਹ ਦਾਰੂ ਦੂਰੂ ਛੱਡੂਗਾ।
ਦਾਰੂ ਤਾਂ ਉਹ ਕੀ ਨਹੀਂ ਛੱਡੂਗਾ, ਉਹਦੇ ਤਾਂ ਨਾ ਵੱਡੇ ਵੱਡੇ ਵੀ ਛੱਡਣਗੇ। ਪਰ ਜੋਤੀ, ਮੈਂ ਤੈਨੂੰ ਇੱਕ ਗੱਲ ਕਹਾਂ, ਜੇ ਗੱਲ ਮੇਰੀ ਮੰਨੇਗੀ? ਮੈਨੂੰ ਐ ਲੱਗਦਾ ਹੈ ਵੀ ਉਹੀ ਤਾਂ ਨਹੀਂ ਕੰਜਰ ਨੂੰ ਕਿਸੇ ਨੇ ਕੁਛ ਕਰਤਾ।
ਨਹੀਂ ਬੀਬੀ, ਆਹ ਕਰਨ ਕਰਾਉਣ ਵਾਲਾ ਦਾ ਕੁਛ ਨਹੀਂ ਹੁੰਦਾ ਹੈਗਾ ਗਾ। ਇਹ ਜਦੋਂ ਆਪਦੇ ਲੱਛਣ ਮਾੜੇ ਹੋਣ ਨਾ, ਆਹ ਕਰਨ ਕਰਾਉਣ ਵਾਲੀਆਂ ਚੀਜ਼ਾਂ ਕੁਛ ਨਹੀਂ ਕਰਦੀਆਂ ਹੁੰਦੀਆਂ ਹੈਗੀਆਂ।
ਨਹੀਂ ਜੋਤੀ, ਇਹ ਗੱਲ ਤੈਨੂੰ ਮੰਨਣੀ ਪਊ। ਆ ਹੁਣ ਤਾਂ ਨਾਲੇ ਨਾ ਪਤਾ ਕੀ ਕਰਦੇ ਆ, ਕਹਿ ਜਾਂਦੇ ਆ ਆ ਕਿ ਆ ਜਿਵੇਂ ਕਹਿੰਦੇ ਹੁੰਦੇ ਆ ਮੋਹਣੀ ਮੋਹਣੀ, ਆਹੀ ਜਿਹੀ ਚੀਜ਼ ਲਾ ਦਿੰਦੇ ਆ ਪੁੱਤ।
ਨਹੀਂ ਬੀਬੀ, ਕੁਛ ਨਹੀਂ ਲੱਗਦਾ ਹੁੰਦਾ। ਸੱਚੀ ਮੇਰੀ ਤਾਂ ਨਾ ਜ਼ਿੰਦਗੀ ਇੰਨੀ ਖਰਾਬ ਹੋਈ ਪਈ ਆ ਵੀ ਮੈਂ ਕਿੱਥੇ ਜਾਵਾਂ, ਕਿੱਥੇ ਨਾ ਜਾਵਾਂ।
ਲੈ ਜੋਤੀ ਪੁੱਤ, ਤੂੰ ਹੁਣ ਜਾਏਂਗੀ ਕਿੱਥੇ? ਘਰ ਤਾਂ ਤੇਰੇ ਇਹੀ ਹੈ, ਅਸਲੀ ਘਰ ਇਹੀ ਹੈ।
ਜਾਣਾ ਤਾਂ ਮੈਂ ਕਿੱਥੇ ਆ, ਉਹੀ ਤਾਂ ਗੱਲ ਆ ਵੀ ਮੈਂ ਕਿਤੇ ਜਾ ਵੀ ਨਹੀਂ ਸਕਦੀ ਹੈਗੀ। ਇੱਥੇ ਅੰਦਰ ਬੈਠੀ ਬਸ ਸਾਰਾ ਦਿਨ ਰੋਈ ਜਾਂਦੀ ਰਹਿੰਦੀ ਹੈਗੀ। ਨਾ ਮੈਂ ਆਪਦੇ ਪੇਕਿਆਂ ਨੂੰ ਕੁਛ ਦੱਸ ਸਕਦੀ ਆ, ਨਾ ਹੀ ਮੈਨੂੰ ਇੱਥੇ ਸੁੱਖ ਮਿਲਦਾ ਗਾ।
ਕੋਈ ਨਹੀਂ ਪੁੱਤ, ਅਸੀਂ ਤੇਰੇ ਸਾਰੇ ਦੇਖ ਮਗਰ ਹੈ, ਪੇਕਿਆਂ ਨੂੰ ਕੀ ਦੱਸਣਾ। ਕੋਈ ਨਹੀਂ, ਜੇ ਅੱਜ ਤੈਨੂੰ ਦੁੱਖ ਹੈ ਨਾ ਤਾਂ ਸਵੇਰੇ ਤੈਨੂੰ ਸੁੱਖ ਵੀ ਮਿਲੂਗਾ।
ਮੈਨੂੰ ਨਹੀਂ ਲੱਗਦਾ ਵੀ ਮੇਰੇ ਕਰਮਾਂ 'ਚ ਸੁੱਖ ਹੈਗਾ।
ਤੂੰ ਪੁੱਤ ਯਾਦ ਰੱਖੀ, ਕਿਸੇ ਨੇ ਐਵੇਂ ਨਹੀਂ ਕਿਹਾ, ਕਹਿੰਦੇ ਔਲੇ ਦਾ ਖਾਧਾ ਤੇ ਸੈਣੇ ਦਾ ਕਿਹਾ ਮਗਰੋਂ ਸਵਾਦ ਆਉਂਦਾ ਹੈ। ਤੂੰ ਗੱਲ ਯਾਦ ਰੱਖੀ ਵੀ ਮੇਰੀ ਦਾਦੀ ਨੇ ਇਹ ਗੱਲ ਕਹੀ ਸੀ ਮੈਨੂੰ।
ਤੁਸੀਂ ਤਾਂ ਸਾਰੇ ਬਹੁਤ ਵਧੀਆ ਹੋ, ਪਰ ਇੱਕ ਰਵੀ ਨਹੀਂ ਵਧੀਆ ਹੈਗਾ। ਉਹ ਮੇਰੀ ਗੱਲ ਹੀ ਨਹੀਂ ਮੰਨਦਾ ਹੈਗਾ, ਸਾਰਾ ਦਿਨ ਪਤਾ ਨਹੀਂ ਕਿਹਦੇ ਨਾਲ ਫੋਨ 'ਤੇ ਲੱਗਿਆ ਰਹਿੰਦਾ।
ਕੋਈ ਨਹੀਂ ਪੁੱਤ, ਆਪੇ ਹਟ ਜੂਗਾ। ਕਿੰਨੇ ਕੁ ਦਿਨ ਕਰੂਗਾ ਫੋਨ? ਦਸ ਦਿਨ ਕਰੂਗਾ, ਵੀਹ ਦਿਨ ਕਰੂਗਾ। ਤੇ ਜਿਹੇ ਜਿਹਾ ਉਹਦੇ ਤੂੰ ਕੰਮ ਆਵੇਂਗੀ ਨਾ, ਜਿਹੇ ਜਿਹੇ ਪੁੱਤ ਆਪ ਦਾ ਕੰਮ ਆਉਂਦਾ ਹੁੰਦਾ ਤੇ ਬਗਾਨਾ ਕੋਈ ਨਹੀਂ ਕੰਮ ਆਉਂਦਾ। ਤੈਨੂੰ ਤਾਂ ਹੁਣ ਪੰਜਾਹ ਬੰਦਿਆਂ ਦੇ ਵਿੱਚ ਅਸੀਂ ਵਿਆਹ ਕੇ ਆਏ ਆ, ਤੇ ਜਿਹਦੇ ਨਾਲ ਉਹ ਨਿਕਲੀ ਉਹਦੇ ਨਾਲ ਫੋਨ ਕਰਦਾ, ਉਹ ਕੋਈ ਨੀ ਉਹਨੂੰ ਪਾਰ ਲਾਉਂਦੀ ਗੀ।
ਉਹਨੂੰ ਤਾਂ ਐਂ ਲੱਗਦਾ ਨਾ ਵੀ ਮੇਰਾ ਸਾਰਾ ਕੁਛ ਬਸ ਉਹੀ ਆ, ਮੈਂ ਤਾਂ ਉਹਦੇ ਸਾਹਮਣੇ ਕੱਖ ਵੀ ਨਹੀਂ ਹੈਗੀ। ਉਹ ਤਾਂ ਮੈਨੂੰ ਕੁਛ ਸਮਝਦਾ ਹੀ ਨਹੀਂ ਹੈਗਾ, ਨਾ ਹੀ ਮੈਨੂੰ ਸਿੱਧੇ ਮੂੰਹ ਬੋਲਦਾ।
ਉਹ ਤਾਂ ਕੁਛ ਮਰਜ਼ੀ ਕਹੀ ਜਾਵੇ ਪੁੱਤ, ਸਾਡੇ ਭਾਰੀ ਤਾਂ ਤੂੰ ਨਾ ਸਾਡੇ ਘਰ ਤਾਂ ਚੰਦ ਹੈਗੀ, ਠੀਕ ਹੈ?
ਤੁਸੀਂ ਤਾਂ ਮੈਨੂੰ ਸਾਰੇ ਬਹੁਤ ਵਧੀਆ ਰੱਖਦੇ ਹੋ, ਪਰ ਗੱਲ ਤਾਂ ਨਾ ਸਿਰਫ ਰਵੀ ਤੇ ਆ ਕੇ ਮੁੱਕਦੀ ਹੈ ਵੀ ਉਹ ਮੈਨੂੰ ਕਿਉਂ ਨਹੀਂ ਇੱਦਾਂ ਦਾ ਵਿਹਾਵ ਕਰਦਾ ਹੈਗਾ ਮੇਰੇ ਨਾਲ।
ਐਂ ਤਾਂ ਹੁਣ ਹੁੰਦਾ ਪੁੱਤ, ਕਹਿੰਦੇ ਬੰਦੇ ਨਾਲ ਹੀ ਤੀਵੀਂ ਰਾਣੀ ਹੁੰਦੀ ਐ, ਹੈਂ, ਤੇ ਪਰ ਜਦੋਂ ਤੂੰ ਸਾਰਿਆਂ ਨਾਲੋਂ ਵਧੀਆ, ਤੈਨੂੰ ਅਸੀਂ ਮਾੜੀ ਕਿਵੇਂ ਕਹਿ ਦਿਆਂਗੇ?
ਪਰ ਉਹਨੇ ਪੈਸੇ ਕਰਨੇ ਕੀ ਹੋਏ ਮੰਮੀ ਤੋਂ ਜਿਹੜੇ ਪੈਸੇ ਮੰਗੀ ਜਾਂਦਾ।
ਕੋਈ ਨਹੀਂ, ਆਪੇ ਭੌਂਕ ਕੇ ਹਟ ਜੂਗਾ। ਤੇਰੀ ਮੰਮੀ ਨੂੰ ਕਹਿ ਦਿੰਦੀ ਵੀ ਨਾ ਹੀ ਦੇਈ ਇਹਨੂੰ ਪੈਸੇ ਤੂੰ।
ਮੈਂ ਤਾਂ ਬਸ ਅੰਦਰ ਗਈ ਨਹੀਂ ਹੈਗੀ, ਮੈਂ ਤਾਂ ਗੱਲਾਂ ਜਿਹੀਆਂ ਸੁਣ ਕੇ ਇੱਧਰ ਹੀ ਤੁਹਾਡੇ ਕੋਲ ਆ ਗਈ।
ਕੋਈ ਨਹੀਂ, ਉਹਨੂੰ ਮੇਰੇ ਕੋਲੇ ਆਉਣ ਦੇ ਫਿਰ। ਮੈਨੂੰ ਕਹਿੰਦਾ ਸੀ ਨਾ, ਕਹਿੰਦਾ ਉਹਦੇ ਦਾਦੀ ਤੇਰੀ ਸਹੁੰ ਲੱਗੇ ਮੈਨੂੰ ਜੇ ਮੈਂ ਕੁਛ ਖਾਵਾਂ ਪੀਵਾਂ, ਤੇ ਅੱਜ ਜੇ ਮੈਂ ਦੇਖ ਲਿਆ ਨਾ, ਚਾਹੇ ਮੇਰਾ ਪੋਤਾ ਹੀ ਆ, ਤੇ ਉਹਦੇ ਪੈਂਦੀਆਂ ਦੇਖੀ ਅੱਜ ਫਿਰ।
ਆਹ ਸਹੁੰ ਸੂਹ ਨਾਲ ਨਾ ਦਾਦੀ ਕੁਛ ਨਹੀਂ ਹੁੰਦਾ ਹੈਗਾ, ਤੁਸੀਂ ਕਿਉਂ ਯਕੀਨ ਕਰਦੇ ਹੁੰਦੇ ਹੋ? ਜੇ ਆਹ ਰੱਬ ਦੀਆਂ ਸ- ਲੋਕ ਘੱਟ ਸਹੁੰ ਖਾਂਦੇ ਨੇ, ਆਹ ਰੱਬ ਤਾਂ ਵੀ ਜਿਉਂਦਾ ਹੀ ਫਿਰਦਾ, ਰੱਬ ਨਹੀਂ ਮਰਿਆ ਅੱਜ ਤੱਕ।
ਉਹ ਤਾਂ ਖੈਰ ਠੀਕ, ਹਾਂ ਉਹ ਤਾਂ ਠੀਕ ਆ ਖੈਰ, ਫਿਰ ਵੀ ਐਂ ਹੋ ਜਾਂਦਾ ਹੈ, ਮੈਨੂੰ ਐਂ ਹੋ ਜਾਂਦਾ ਹੈ, ਪਤਾ ਕੀ ਹੈਗਾ ਵੀ ਜੇ ਡੁੱਬੜੇ ਨੇ ਕੁਛ ਕਰ ਲਿਆ, ਅਗਲਾ ਕਹਿਣਗੇ ਸਰਪੰਚ ਦੇ ਪੁੱਤ ਨੇ ਆਹ ਕੁਛ ਕਰ ਲਿਆ। ਦੇਖ ਤੇ ਡੈਡੀ ਦੀ ਕਿੰਨੀ ਬੱਲੇ ਬੱਲੇ ਐ ਉਹਦੇ ਨਾਲ, ਦੇਖ ਮੇਰੀ ਵੀ ਪਹਿਲਾਂ ਤੇਰੇ ਦਾਦੇ ਦੀ ਕਿੰਨੀ ਬੱਲੇ ਬੱਲੇ ਸੀ ਪਿੰਡ ਦੇ ਵਿੱਚ, ਬਿਨਾਂ ਵੋਟਾਂ ਤੋਂ ਸਰਪੰਚੀ ਕਰ ਗਿਆ ਸੀ ਉਹ ਪੰਜ ਸਾਲ, ਤੇ ਆਹ ਹੁਣ ਦੇਖ ਤਾਂ ਡੈਡੀ ਐ, ਇਹ ਦੇਖ ਲਾ ਕਿੰਨਾ ਵਧੀਆ। ਗੱਲ ਕਰਾਂ ਮੁੰਡੇ ਨੇ ਨੀਵੀਂ ਪਾ ਰੱਖੀ ਐ, ਕੀ ਕਰੀਏ ਆਪਾਂ?
ਡੈਡੀ ਦੀ ਤਾਂ ਬੱਲੇ ਬੱਲੇ ਹੈਗੀ ਆ, ਪਰ ਮੈਨੂੰ ਲੱਗਦਾ ਵੀ ਰਵੀ ਸਾਰਿਆਂ ਦੀ ਬੱਲੇ ਬੱਲੇ ਨੀਵੀਂ ਕਰਾ ਦੂਗਾ।
ਉਹੀ ਗੱਲ ਆ ਨਾ, ਕਹਿੰਦੇ ਮਾੜਾ ਨਾ ਜੰਮੇ ਤੇ ਨਾ ਮਾੜਾ ਆਵੇ। ਕਿੱਥੇ ਐ? ਮੈਂ ਤਾਂ ਐਂ ਕਹਿੰਦੀ ਸੀ ਜੇ ਮੇਰੇ ਪੋਤੀ ਇੱਕ ਹੋਰ ਹੁੰਦੀ ਨਾ, ਪਰ ਇਹ ਵਿਆਹ ਕੇ ਤੋਰ ਦਿੰਦੇ, ਸਹੁਰਿਆਂ ਨੂੰ ਤਪਾਈ ਜਾਂਦੀ ਤਪਾਉਂਦੀ ਸੀ, ਹੋਰ ਕੀ ਸੀ ਬਾਹ ਫਿਰ, ਪਰ ਲਾਂਭੇ ਉੱਥੋਂ ਵੀ ਰੋਜ਼ ਆਇਆ ਕਰਦੇ।
ਸਹੀ ਗੱਲ ਆ, ਪਰ ਜੇ ਤੁਸੀਂ ਨਾ ਮੈਨੂੰ ਇੱਕ ਵਾਰੀ ਵੀ ਦੱਸ ਦਿੰਦੇ ਵੀ ਕਿਸੇ ਹੋਰ ਕੁੜੀ ਨਾਲ ਗੱਲ ਕਰਦਾ, ਸੱਚੀ ਦਾਦੀ ਮੈਂ ਇੱਥੇ ਵਿਆਹ ਨਹੀਂ ਸੀ ਕਰਾਉਣਾ ਹੈਗਾ।
ਪੁੱਤ ਧੀਏ, ਮੈਨੂੰ ਨਾ ਤੇਰੀ ਸਹੁੰ ਲੱਗੇ ਜੇ ਮੈਨੂੰ ਇਹ ਗੱਲ ਦਾ ਪਤਾ ਹੋਵੇ, ਮੈਨੂੰ ਤਾਂ ਜਮੀ ਨਹੀਂ ਪਤਾ ਵੀ ਇਹ ਐਂ ਗੱਲ ਕਰਦਾ। ਇਹ ਤਾਂ ਕਹਿੰਦਾ ਸੀ ਮੇਰੇ ਵਰਗਾ ਸ਼ਰੀਫ ਨਹੀਂ ਕੋਈ।
ਹੁਣ ਰੋਜ਼ ਮੇਰੇ ਮਾਂ ਪਿਓ ਫੋਨ ਕਰਦੇ ਆ, ਉਹਨਾਂ ਨੂੰ ਮੈਂ ਕੀ ਦੱਸਾਂ? ਕੁਛ ਨਹੀਂ ਦੱਸਣ ਜੋਗੀ ਹੁੰਦੀ ਹੈਗੀ।
ਹੁਣ ਮੈਂ ਤਾਂ ਆਪ, ਤੂੰ ਜਦੋਂ ਧੀਏ ਤੜਫਦੀ ਐ, ਮੈਂ ਤਾਂ ਆਪ ਪਤਾ ਕੀ ਐ, ਮੈਨੂੰ ਤਾਂ ਆਪ ਐਂ ਲੱਗਦਾ ਵੀ ਮੈਂ ਤਾਂ ਇਦੋਂ ਮਰੀ ਚੰਗੀ ਆ, ਕੁੜੀ ਤੜਫਣਾ ਤਾਂ ਮੈਂ ਨਾ ਦੇਖਾਂ, ਮੈਨੂੰ ਬਥੇਰਾ ਦੁੱਖ ਆਉਂਦਾ ਤੇਰਾ।
ਉਹੀ ਤਾਂ ਗੱਲ ਆ, ਜਦੋਂ ਮਾੜਾ ਮੋਟਾ ਫੋਨ ਲਾ ਦੇਣਗੇ, ਕਹਿਣਗੇ ਤੇਰੀ ਆਵਾਜ਼ ਨੂੰ ਕੀ ਹੋ ਗਿਆ, ਰੋ ਕੇ ਹਟੀ ਆਂ ਤੂੰ, ਸੁ ਸੁਖੀ ਤਾਂ ਹੈਗੀ ਆ ਨਾ ਇੱਥੇ। ਉਸ ਤੋਂ ਬਾਅਦ ਮੈਨੂੰ ਕਹਿੰਦੇ ਅਸੀਂ ਨਾ ਇੱਕ ਦਿਨ ਆ ਕੇ ਜਾਵਾਂਗੇ।
ਫਿਰ ਪੁੱਤ ਮਾਂ ਬਾਪ ਕਹਿੰਦਾ ਹੀ ਹੁੰਦਾ ਹੈਗਾ ਹੈਂ, ਬਾਜ ਦਾ ਤਾਂ ਮਿੰਟ 'ਚ ਪਤਾ ਲੱਗ ਜਾਂਦਾ ਵੀ ਕਿਵੇਂ ਬੋਲਦਾ। ਚੱਲ ਧੀਏ, ਇੰਨੀ ਸਿਆਣੀ ਬੁੱਝ ਤੂੰ, ਜਿਹੜੀ ਗੱਲ ਨਹੀਂ ਕਰਦੀ, ਆਪਦੇ ਘਰ ਦੀ ਗੱਲ ਬੋਚੀ ਬੈਠੀ ਐ, ਨਹੀਂ ਕੋਈ ਹੋਰ ਹੁੰਦੀ ਕੰਧੀ ਕੋਠੀ ਗੱਲ ਚੜਾ ਦਿੰਦੀ।
ਉਹ ਤਾਂ ਨਾ ਮੈਨੂੰ ਬਸ ਡੈਡੀ ਨੇ ਸਮਝਾਇਆ ਸੀ ਵੀ ਕੋਈ ਗੱਲ ਦੱਸਣੀ ਨਹੀਂ ਹੈਗੀ, ਤਾਂ ਕਰਕੇ ਨਹੀਂ ਮੈਂ ਕੋਈ ਗੱਲ ਦੱਸਦੀ ਹੈਗੀ।
ਬਹੁਤ ਵਧੀਆ ਪੁੱਤ, ਜਿਵੇਂ ਤੂੰ ਆਪਦੇ ਡੈਡੀ ਦੀ ਇੱਜ਼ਤ ਰੱਖੀ ਐ, ਪਰਮਾਤਮਾ ਸਾਰਿਆਂ ਦੀ ਇੱਜ਼ਤ ਰੱਖੇ ਆਈ।
ਚੱਲ ਕੋਈ ਨਾ ਦਾਦੀ, ਮੈਂ ਉੱਧਰ ਜਾ ਕੇ ਕੰਮ ਕੁਮ ਕਰਦੀ ਹਾਂ।
ਚੱਲ ਕੋਈ ਨਹੀਂ ਪੁੱਤ, ਮਨ ਹੌਲਾ ਨਾ ਕਰ, ਜਮਾ ਨਾ ਰੋ ਮੇਰੀ ਧੀ, ਜਿੰਨਾ ਚਿਰ ਤੇਰੀ ਦਾਦੀ ਬੈਠੀ ਐ ਨਾ, ਜਮਾ ਤੈਨੂੰ ਇੱਕ ਦੁੱਖ ਨਹੀਂ ਆਉਣ ਦਿੰਦੀ ਭੋਰਾ ਵੀ। ਕੋਈ ਨਹੀਂ, ਆਉਣ ਦੇ, ਮੈਂ ਕਰਦੀ ਹਾਂ ਗੱਲ ਉਹਦੇ ਨਾਲ, ਚੰਗਾ?
ਠੀਕ।
ਹਾਂ।
ਕੀ ਕਰਾਂ, ਸਾਰਾ ਦਿਨ ਆ ਜਵਾਕੜੀ ਬੁੱਸ ਬੁੱਸ ਕਰੀ ਜਾਂਦੀ ਐ, ਮੈਂ ਇੱਥੋਂ ਤਾਂ ਦੇਖੀ ਨਹੀਂ ਜਾਂਦੀ। ਕੰਜਰ ਨੇ ਮੇਰੀ ਖਾ ਕੇ ਝੂਠੀ ਸਹੁੰ ਅੱਜ ਫੇਰ ਉਹ ਮੂੰਹ ਚੱਕ ਲਿਆ। ਜੇ ਆ ਜੇ ਨਾ ਮੇਰੇ ਕੋਲੇ ਅੱਜ ਤਾਂ ਚਾਹੇ ਕੁਛ ਮਰਜ਼ੀ ਹੋ ਜੇ, ਅੱਜ ਤਾਂ ਇਹਦਾ ਮੂੰਹ ਹੀ ਮੂੰਹ ਕੁੱਟੂ ਮੈਂ।
ਦੇਖੀ ਇਹ ਕਹਿਣਗੇ ਸਾਨੂੰ ਰੀੜਾਂ ਨਹੀਂ ਆਉਂਦੀਆਂ, ਜਿੱਥੇ ਜੀ ਕਰਦਾ ਉੱਥੇ ਰੇਗਦਾ ਦੇਣਗੇ। ਬੜਾ ਬਦੀਨ ਕਰਦੇ ਨੇ ਜਵਾਕ ਜੇ। ਉਹਦੇ ਚੱਕ ਕੇ ਸਾਈਡ ਤੇ ਕਰ ਦਿਆ ਕਰੋ ਚੀਜ਼ਾਂ।
ਕਿਵੇਂ ਬੇਬੇ?
ਬੇਬੇ ਤਾਂ ਠੀਕ ਹੈ ਭਾਈ, ਮੈਨੂੰ ਕੀ ਹੋਇਆ ਨਾਲੇ?
ਤੈਨੂੰ ਨਹੀਂ, ਮੈਨੂੰ ਹੋਇਆ ਪਿਆ ਬੇਬੇ।
ਕੀ ਹੋ ਗਿਆ? ਅੱਖਾਂ ਜਿਹੀਆਂ ਮਸਲਦਾ ਹੋਣਾ।
ਉਹ ਮੈਂ ਨਾ ਬੇਬੇ ਕਿਸੇ ਤੋਂ ਨਾ ਪੰਜਾਹ ਹਜ਼ਾਰ ਰੁਪਇਆ ਫੜਿਆ ਸੀਗਾ ਉਹ ਵਿਆਹ ਵੇਲੇ,
ਹਾਂ। ਕਿਹੜੇ ਵਿਆਹ ਵੇਲੇ?
ਮੇਰੇ ਵਿਆਹ ਵੇਲੇ।
ਹਾਂ ਫਿਰ?
ਉਹ ਦੇਣੇ ਸੀ ਬੇਬੇ ਉਹਨਾਂ ਦੇ, ਹੁਣ ਮੋੜਨੇ ਸੀਗੇ, ਕਰਾਰ ਆ ਗਿਆ ਸੀਗਾ।
ਤੈਂ ਕੀ ਕਰਿਆ ਸੀ ਪੰਜਾਹ ਹਜ਼ਾਰ ਦਾ?
ਉਹ ਉਹ ਮੈਂ ਨਾ ਆਪਦੇ ਯਾਰ ਦੋਸਤਾਂ ਨੂੰ ਨਾ ਅੱਡ ਪਾਰਟੀ ਕਰੀ ਸੀਗੀ ਵੀ ਦਾਰੂ ਦੂਰੂ ਵੀ ਤਕੜਾ ਬ੍ਰਾਂਡ ਪਿਆ ਸੀ ਉਦੋਂ।
ਯਾਰ ਦੋਸਤਾਂ ਤੋਂ ਲੈ ਕੇ ਦੇ ਦੇ ਪੁੱਤ ਫਿਰ, ਜਿਨ੍ਹਾਂ ਨੂੰ ਪਾਰਟੀਆਂ ਕਰੀਆਂ ਸੀ।
ਲੈ ਬੇਬੇ, ਹੁਣ ਮੈਨੂੰ ਐਂ ਸੀ ਵੀ ਚੱਲ ਉਦੋਂ ਘਰੋਂ ਫੜ ਕੇ ਦੇ ਦੂੰਗਾ, ਵੀ ਹੁਣ ਮੇਰਾ ਵੀ ਤਾਂ ਘਰ 'ਚ ਹਿੱਸਾ ਹੈਗਾ ਹੀ ਆ।
ਫਿਰ ਹਿੱਸਾ ਹੈਗਾ, ਐ ਥੋੜੀ ਹੈ ਵੀ ਤੇਰੇ ਵਾਂਗੂ ਨਸ਼ੇ 'ਚ ਡੁੰਨ ਰਿਹਾ ਕਰ ਸਾਰਾ ਦਿਨ।
ਲੈ ਨਸ਼ੇ 'ਚ ਕਿੱਥੇ, ਹੁਣ ਨਸ਼ਾ ਕਿੱਥੇ ਕਰ ਲੈ ਬੇਬੇ, ਇਹ ਹੁਣ ਤਾਂ ਉੱਠ ਕੇ ਆਇਆ ਹਜੇ ਕੀ ਕੁਛ।
ਹੈ, ਮੈਨੂੰ ਤਾਂ ਲੱਗਦਾ ਨਹੀਂ ਤੂੰ ਸਹੀ ਆ ਹੁਣ ਵੀ। ਹਾਂ।
ਨਹਾ ਕੇ ਆਇਆ ਬੇਬੇ ਹਜੇ ਵਧੀਆ।
ਆਹੋ ਨਾ ਕਿਹਾ ਮਾਂ ਤਾਂ ਪੁੱਤ ਨੂੰ ਤੁਰਿਆ ਜਾਂਦੇ ਨੂੰ ਪਛਾਣਦਾ ਦੀ ਮੇਰੇ ਪੁੱਤ ਕਿੰਨੇ ਕੁ ਪਾਣੀ 'ਚ ਹੈ।
ਚੱਲ ਚੰਗਾ ਬੇਬੇ, ਹੁਣ ਅਗਲੇ ਪੰਜਾਹ ਹਜ਼ਾਰ ਰੁਪਈਆ ਦੇਣਾ ਮੈਂ ਮੈਂ ਜਵਾਨੋਂ ਬੇਜਵਾਨਾ ਹੋਈ ਜਾਂਦਾ ਗਾ। ਅੱਜ ਫੜਾ ਕੇ ਆਉਣਾ।
ਤੇ ਫਿਰ ਭਾਈ ਕੰਮ ਕਰ, ਦੇ ਦੇ, ਸਾਡੇ ਕੋਲ ਕਿਹੜਾ ਝਾੜਾਂ ਤੇ ਲੱਗੇ ਹੋਏ ਨੇ।
ਝਾੜਾਂ ਤੇ ਮੈਂ ਕਦੋਂ ਕਹਿਣਾ ਬੇਬੇ ਵੀ ਝਾੜਾਂ ਤੇ ਲੱਗੇ ਵੇ ਆ।
ਦੇਣਾ ਨੇ ਪੰਜਾਹ ਹਜ਼ਾਰ ਨੇ।
ਦੇ ਦੇ ਬੇਬੇ, ਜ਼ਰੂਰੀ ਲੋੜ ਆ ਗਈ।
ਦੇਖ ਮੁੰਡਿਆ, ਨਾ ਤਾਂ ਮਿਲਣ ਅੱਜ, ਨਾ ਮਿਲਣ ਕੱਲ ਨੂੰ।
ਨਾ ਬੇਬੇ, ਇਹ ਤਾਂ ਫਿਰ ਕੋਈ ਗੱਲ ਨਹੀਂ ਬਣੀ।
ਨਾ ਬਣੇ ਫਿਰ।
ਚੱਲ ਪੰਜਾਹ ਨਹੀਂ, ਤੀਹ ਕੁ ਤਾਂ ਦੇ ਦਿਓ।
ਮੇਰੇ ਕੋਲ ਤਾਂ ਪੰਜੀ ਵੀ ਨਹੀਂ ਹੈਗੀ। ਜੇ ਤੂੰ ਕਹੇ ਨਾ ਪੰਜ ਰੁਪਏ ਦੇ ਦੇ, ਪੰਜ ਰੁਪਏ ਵੀ ਨਹੀਂ ਹੈਗੇ ਮੇਰੇ ਕੋਲ ਤਾਂ। ਅਸੀਂ ਤਾਂ ਪੁੱਤ ਤਾਂ ਖਾ ਲਏ, ਚੂੰਡ ਚੂੰਡ ਖਾ ਲਏ ਅਸੀਂ ਤਾਂ।
ਕੌਣ ਨਹੀਂ ਆ ਚੂੜੀਆਂ ਜਿਹੀਆਂ ਕਿੱਧਰ ਗਈਆਂ ਬੇਬੇ ਤੇਰੀਆਂ ਜਿਹੜੀਆਂ ਸੋਨੇ ਦੀਆਂ ਸੀ? ਉਹ ਦੇਣ ਦੀ ਬੇਬੇ ਕਿਹੜਾ ਗਹਿਣੇ ਗੁਣੇ ਧਰ ਕੇ ਤੀਹ ਕੁ ਹਜ਼ਾਰ ਰੁਪਏ ਦੀਆਂ ਮੈਂ ਉਹ ਕਰ ਦਿੰਦਾ, ਅਗਲੇ ਦਾ ਮੱਥਾ ਡੁੰਮਾ ਪਰੇ।
ਜਿਹੜੀਆਂ ਚੂੜੀਆਂ ਪਾਈਆਂ ਸੀ ਨਾ, ਉਹੀ ਬਣਾ ਕੇ ਤੇਰੀ ਬਹੂ ਨੂੰ ਕਾਂਟੇ ਕਰਾ ਕੇ ਪਾਤੇ ਮੈਂ।
ਹਾਂ, ਲਾ ਉਹਨੂੰ ਐਡਾ ਦੱਸ ਕਾਂਟੇ ਪਾਉਂਦੇ, ਕਾਂਟੇ ਉਹਨੂੰ ਪਾ ਦੇ ਜਾਂ ਫਿਰ ਤੂੰ ਕਾਂਟੇ ਫੜ ਕੇ ਲਿਆ ਬੇਬੇ, ਫਿਰ ਉਹ ਧਰਿਆ ਮੈਂ ਪਰੇ।
ਕਿਉਂ ਫੜਾਂ? ਨੌ ਐਸ ਘਰ ਦੀ ਟੂਮਾਂ ਪਾਉਣ ਖਾਤਰ ਦਿੱਤੀਆਂ ਨੇ, ਲਹਾਉਣ ਖਾਤਰ ਨਹੀਂ ਪਾਈਆਂ ਮੈਂ।
ਉਹ ਫਿਰ ਮੈਂ ਵੀ ਤਾਂ ਬੇਬੇ ਪੁੱਤ ਆਂ ਇਸ ਘਰ ਦਾ।
ਤੇਰੇ ਵਰਗੇ ਪੁੱਤ ਦਾ ਘਰ ਘਰ ਹੋਣ, ਨਾ ਹੀ ਜੰਮਣ ਇਹੋ ਜਿਹੀਆਂ ਮਾਵਾਂ ਇਹੋ ਜਿਹੇ ਪੁੱਤ।
ਲੈ ਤਾਂ ਮੈਂ ਇੰਨੀ ਮਾੜਾ ਤੁਰਿਆ ਫਿਰਦਾ ਬੇਬੇ, ਉਹੀ ਸਾਰਾ ਦਿਨ ਤੜਕੇ ਤੋਂ ਲੱਗ ਗਿਆ ਇਹਨੂੰ ਆਥਣ ਤੱਕ, ਤੁਹਾਡਾ ਇਹੀ ਰੰਡੀ ਰੋਣਾ ਨਹੀਂ ਲੋਟ ਆਉਂਦਾ।
ਆਹੋ ਸਾਡਾ ਤਾਂ ਭਾਈ ਆਪੇ ਰੰਡੀ ਰੋਣਾ ਹੈਗਾ, ਜਦੋਂ ਤੇਰੇ ਵਰਗੇ ਪੁੱਤ ਜੰਮ ਪਏ ਤੜਕੇ ਨਸ਼ੇ 'ਚ ਟੁੰਨ ਹੋ ਜਾਂਦੇ ਨੇ, ਸਾਰਾ ਦਿਨ ਫਿਰਦੇ ਰਹਿੰਦੇ ਨੇ, ਕੋਈ ਚੜੀ ਦੀ ਨਹੀਂ ਲੱਥੀ ਦੀ ਨਹੀਂ, ਕੋਈ ਮਰੇ ਕੋਈ ਜੀਵੇ।
ਲੈ ਕੌਣ ਮਰ ਗਿਆ ਹੁਣ ਬੇਬੇ?
ਕੋਈ ਨਹੀਂ ਮਰਿਆ ਹਜੇ ਤੱਕ ਤਾਂ, ਜਿੱਦਾਂ ਮੈਂ ਮਰ ਗਿਆ ਤਾਂ ਪਤਾ ਲੱਗ ਜੂ ਤੈਨੂੰ।
ਉਹ ਕਿਉਂ ਬੇਬੇ ਐਵੇਂ ਇਹੋ ਜਿਹਾ ਕੁਛ ਨਾ ਬੋਲਿਆ ਕਰ ਤੂੰ। ਤੇ ਤੂੰ ਨਾ ਉੱਥੋਂ ਅਲਮਾਰੀ ਚੋਂ ਕੱਢ ਕੇ ਲਿਆ ਕੇ ਦੇ ਜਾ ਵੀਹ ਪੰਜਾਹ ਹਜ਼ਾਰ ਰੁਪਈਆ, ਤੇ ਮੈਂ ਜਾਣਾ ਜ਼ਰੂਰੀ ਕੰਮ ਆ ਫਿਰ।
ਆਹੋ ਦੇ ਦੇ ਇਹਨੂੰ ਨਮਾਰੀ ਚੋਂ। ਕੁਛ ਨਹੀਂ ਹੈਗਾ ਬਈ ਮੇਰੇ ਕੋਲ ਤਾਂ ਘਰੇ ਹੁਣ, ਉਹੀ ਗੱਲ ਸਾਰਾ ਸੌ ਰੁਪਈਆ ਹੈਗਾ, ਕੋਈ ਭੈਣ ਭਾਈ ਆ ਜਾਂਦਾ ਹੁੰਦਾ ਹੈਗਾ।
ਹੋਰ ਸੌ ਰੁਪਈਆ ਕਾਹਦਾ ਵਾ, ਸੌ ਰੁਪਈਆ ਹੀ ਆ ਬਸ। ਊਈਂ ਮਰੀ ਨੇ ਬੇਬੇ।
ਤੇ ਹੋਰ ਹੁਣ ਮੈਂ ਤੈਨੂੰ ਥੱਬ ਨਾ ਹੋਰ ਤੈਨੂੰ ਥੱਬੇ ਥੱਬੇ ਦੱਸੂਗੀ।
ਲੈ ਇੰਨਾ ਪੈਸਾ ਮੈਨੂੰ ਕਾਹਨੂੰ ਨਹੀਂ ਪਤਾ, ਅਲਮਾਰੀ ਜੋ ਆ ਬਸ ਸਰਾਣੇ ਜੀ ਪਿਆ ਹੋਇਆ ਪੰਜਾਹ ਹਜ਼ਾਰ ਤਾਂ ਬੇਬੇ।
ਫਿਰ ਭਾਈ ਪਿਆ ਹੈ, ਮੁੰਡਾ ਕੰਮ ਕਰਦਾ ਹੈ, ਕਮਾਉਂਦਾ, ਕੱਲ ਨੂੰ ਉਹਦਾ ਵੀ ਮੈਂ ਵਿਆਹ ਕਰਨਾ ਹੈ। ਹੁਣ ਤੇਰੇ ਤੇ ਥੋੜੀ ਲਾਈ ਜਾਣੇ ਨੇ ਸਾਰੇ ਅਸੀਂ। ਦੇਖ ਲਾ ਆ ਦੇਖੀ ਕਿਵੇਂ ਡੇਗੀਆਂ ਨੇ।
ਇਹਦਾ ਮੈਂ ਸਹੀ ਕਰਕੇ ਧਰੀ ਆ ਬੇਬੇ। ਮੈਂ ਤੈਨੂੰ ਐਂ ਕਹਿਣਾ ਬੇਬੇ, ਚੱਲ ਮੈਂ ਵੀ ਪਹਿਲਾਂ ਬਥੇਰਾ ਕੰਮ ਕਰਿਆ, ਹੁਣ ਵੀ ਮੈਂ ਲੱਗ ਜੂ ਦੁਬਾਰੇ ਵੀ, ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ ਦਿਓ ਅੱਜ।
ਆਹ ਲੱਗ ਜਾਏਗਾ। ਮੈਂ ਕਹਿੰਦੀ ਹਾਂ ਪੁੱਤ, ਜਿਹੜਾ ਕੰਮ ਤੈਂ ਕਰਿਆ, ਬੈਂਕਾਂ ਕਾਲੀਆਂ ਕੀਤੀਆਂ ਪਈਆਂ ਨੇ, ਹੁਣ ਤਾਂ ਬੈਂਕਾਂ 'ਚ ਵੀ ਜਗ੍ਹਾ ਨਹੀਂ ਪੈਸਾ ਰੱਖਣ ਨੂੰ। ਤੂੰ ਤਾਂ ਇੰਨੀ ਕਮਾਈ ਕੀਤੀ ਐ,
ਲੈ ਤੇ ਬਥੇਰੀ ਕਰੀ ਆ ਬੇਬੇ, ਮੈਂ ਕੀ ਘੱਟ ਜਾਂਦਾ ਸੀ ਕੰਮ ਤਦੋਂ। ਆਹ
ਜਿੰਨਾ ਕੰਮ ਕਰਦਾ ਸੀ ਆਪਦਾ ਲੱਦਾ ਆਪ ਖਾਂਦਾ ਸੀ ਤੇ ਜਾਂ ਬਾਹਰ ਕਿਸੇ ਨੂੰ ਖਵਾਉਂਦਾ ਸੀ। ਮੈਂ ਤਾਂ ਨਾ ਪੜਦਾ ਸ਼ਿਕਾ ਆਪਦੇ।
ਚੱਲ ਐਂ ਕਰ ਬੇਬੇ ਫਿਰ, ਉਹ ਜਿਹੜੀ ਮਹਾਰਾਣੀ ਲਿਆਂਦੀ ਆ ਮੇਰੇ ਵਾਸਤੇ, ਉਹਦੇ ਪਿਓ ਨੂੰ ਫੋਨ ਲਾ ਤੇ ਉਹ ਤੋਂ ਫੜ ਕੇ ਦੇ ਮੈਨੂੰ ਲੱਖ ਰੁਪਈਆ ਦੇ ਫਿਰ ਉਹ ਤੋਂ ਫੜ ਕੇ।
ਅੱਛਾ, ਹੁਣ ਤੇਰੇ ਪੈਸਿਆਂ ਪਿੱਛੇ ਮੈਂ ਤੇਰੇ ਸਹੁਰਿਆਂ ਨੂੰ ਬਗਾਰ ਪਾਵਾਂ ਵੀ ਤੁਹਾਡੇ ਜਮਾਈ ਨੂੰ ਪੈਸੇ ਚਾਹੀਦੇ ਨੇ? ਮੈਂ ਨਹੀਂ ਮੰਗਦੀ ਕਿਸੇ ਤੋਂ।
ਉਹ ਲੈ ਬੇਬੇ, ਬਗਾਰ ਪਾਉਣ ਵਾਲੀ ਇਹ 'ਚ ਕਿਹੜੀ ਗੱਲ ਆ ਗਈ ਦੱਸ। ਹੁਣ ਉਹਨਾਂ ਦੀ ਕੁੜੀ ਵੀ ਤਾਂ ਆਪਾਂ ਸਾਂਭੀ ਬੈਠੇ ਆਂਗੇ, ਫਿਰ ਕਿੱਡੀ ਗੱਲ ਐ ਲੱਖ ਰੁਪਈਆ ਉਧਾਰਾ ਦੇ ਦੇਣਗੇ।
ਅੱਛਾ, ਕੱਲ ਨੂੰ ਤੂੰ ਤਾਂ ਹੋਰ ਕੁਛ ਮੰਗੇਗਾ, ਜਿਹਨੇ ਧੀ ਦੇਤਾ ਸਭ ਕੁਛ ਦੇਤਾ।
ਹੂੰ ਹੋਰ ਕਿਉਂ ਹੁਣ ਮੈਂ ਬੇਬੇ ਉਹਨਾਂ ਜਹਾਜ਼ ਮੰਗਣਾਗਾ? ਧੀ ਦੇਤੀ ਗਾਹਾਂ ਦੀ ਦੱਸ ਦੇਤੀ ਡਬਾ ਜੀ ਮੱਥੇ ਮਰੀ ਮੇਰੇ ਲਿਆ ਕੇ।
ਜਹਾਜ਼ ਮੰਗਣਾ ਤੇਰੇ ਲੱਛਣ ਨਹੀਂ ਸੀ। ਹਾਂ ਬੋਲਦਾ ਤਾਂ ਸ਼ਰਮ ਮੰਨਿਆ ਕਰ ਮਾੜੀ ਮੋਟੀ।
ਲੱਛਣਾਂ ਨੂੰ ਕੀ ਹੋਇਆ ਬੇਬੇ ਮੇਰੇ ਨੂੰ?
ਹੂੰ
ਬੇਬੇ ਤੂੰ ਮੈਨੂੰ ਐਂ ਦੱਸ ਦੇ, ਆ ਚੈਨੀ ਬੇਬੇ ਕਿਵੇਂ ਆ? ਐਵੇਂ ਬੇਬੇ ਤੂੰ ਕੀ ਕਰਨੀ ਆ, ਵਾਧੂ ਦਾ ਭਾਰ ਪਾਈ ਬੈਠੀ ਆ, ਲੈ ਫੜਾ, ਲੈ ਫੜਾ ਤਾਂ ਸਹੀ, ਲੈ ਐ ਨਹੀਂ ਕਰਦੇ ਹੁੰਦੇ, ਲੈ ਫੜਾ।
ਮੈਂ ਨਾ ਤੇਰੇ ਥੱਪੜ ਮਾਰੂੰ ਟਕਾ ਕੇ।
ਥੱਪੜ ਗਾ ਬੇਬੇ ਮੈਂ ਗਹਿਣੇ ਧਰ ਕੇ ਤੀਹ ਹਜ਼ਾਰ ਰੁਪਏ ਦੀ ਮੈਂ ਤੈਨੂੰ ਪਰਸੋਂ ਤੱਕ ਪੈਸੇ ਮਿਲ ਜਾਣਗੇ।
ਮਿਲ ਜਾਣਗੇ ਪਰਸੋਂ ਤੱਕ। ਨਾਲੇ ਹੋਰ
ਆ ਜਿਹੜੀ ਆਪਣੀ ਝੋਟੀ ਸੂਣ ਵਾਲੀ ਆ ਮੈਂ ਵੇਚ ਕੇ ਪਰੇ ਤੈਨੂੰ ਉਹਦੇ।
ਆਹ ਦੇਖ, ਪਸ਼ੂਆਂ ਤੇ ਅੱਖ ਰੱਖ ਲੈ, ਰੱਖ ਲੈ ਪਸ਼ੂਆਂ ਤੇ ਅੱਖ। ਮੈਂ ਨਾ ਮੁੱਕੇ ਮਾਰੂੰ ਕੰਜਰ ਦੇ, ਪਿਆ ਸੀ ਕਰਮਾਂ 'ਚ ਮੇਰੇ। ਏਦਾਂ ਦਾ ਧੀ ਹੁੰਦੀ ਵਿਆਹ ਕੇ ਤੋਰਦਾ ਦੀ ਮੈਂ। ਆਹ ਦਿਨ ਨਾ ਦੇਖਣ ਨੂੰ ਮਿਲਦੇ ਨਾ, ਬਗਾਨੀ ਧੀ ਦੀ ਜ਼ਿੰਦਗੀ ਡੋਬੀ ਆ ਮੈਂ।
ਉਹ ਡੋਬੀ ਨੂੰ ਦੱਸ ਬੇਬੇ, ਚੰਗਾ ਏਸੀ ਛੱਡ ਕੇ ਪਈ ਆ ਟੌਰ ਨਾਲ।
ਆਹੋ ਉਹਨੂੰ ਪੁੱਛ ਜਾ ਕੇ ਅਕੇ ਪਈਆ ਟੋਰਨ ਵਾਲਾ।
ਕਿਹਨੂੰ ਟੌਰ ਨਹੀਂ ਪਈ ਆ ਹੁਣ, ਹੋਰ ਦੱਸ ਉਹ ਕੀ ਮੱਕੀ ਗੁੱਡ ਗਈ ਆ।
ਕੀ ਦੁੱਖ ਹੁੰਦੇ ਨੇ ਜਦੋਂ ਬੰਦਾ ਨਾ ਨਾ ਬੁਲਾਵੇ ਤੇ ਜਨਾਨੀ ਦੀ ਜੂਨ ਬੁਰੀ ਹੁੰਦੀ ਹੈਗੀ।
ਲੈ ਬੰਦਾ ਬੁਲਾਉਣ ਹੁਣ ਮੈਂ ਹੁਣ ਮੈਂ ਉਹਨੂੰ ਲੋਰੀਆਂ ਸੁਣਾ ਦਿਆ ਕਰਾਂ ਬੇਬੇ ਹੁਣ?
ਉਹਨਾਂ ਜੀਂਦਿਆਂ 'ਚ ਤਾਂ ਨਾ ਮਰਿਆਂ 'ਚ ਹੁੰਦੀ ਆ ਉਹ। ਸੁਣਾ ਦਿਆ ਕਰੇ ਨਾ ਇਹ ਹੋਰ।
ਬੇਬੇ ਮੈਨੂੰ ਨਹੀਂ ਪਤਾ, ਮੈਨੂੰ ਪੈਸੇ ਦੇ।
ਕੁਛ ਨਹੀਂ ਮੇਰੇ ਕੋਲ ਹੈਗਾ, ਤਿੱਤਰ ਹੋ ਜਾ ਮੇਰੇ ਕੋਲ ਇੱਥੇ, ਦਿਮਾਗ ਨਾ ਖਾ।
ਕੋਈ ਨਹੀਂ, ਜਿੱਥੋਂ ਮੈਨੂੰ ਮਿਲ ਗਏ ਫਿਰ ਮੈਂ ਲੈ ਕੇ ਜਾਊਂਗਾ।
ਹਾਂ ਲੈ ਕੇ ਜਾਏਂਗਾ ਤੂੰ, ਤੇਰੇ ਹੱਡੀਆਂ ਹੱਡੀਆਂ ਤੋੜ ਦੂੰ ਅੱਜ। ਕੰਜਰਾ ਆ ਜਾਂਦੇ ਨੇ ਮੋਲ ਨੂੰ ਦੱਸਦੀ ਆ ਮੈਂ। ਆਖੂ ਹੁਣ ਇਹਨੇ ਸਿਉਣੇ ਤੇ ਵੀ ਅੱਖ ਰੱਖ ਲਈ ਇਹਨੇ, ਅੱਖ ਚੰਪੜਿਆ ਹੋਇਆ ਜਿਆਦੇ।
ਮਹਾਰਾਣੀ ਜੀ, ਕਿਤੇ ਆ ਭੋਰੇ ਚੋਂ ਬਾਹਰ ਵੀ ਆ ਜਾ ਕਰੋ।
ਕਿਉਂ, ਇੱਥੇ ਮੈਂ ਚਾਦਰਾਂ ਠੀਕ ਕਰੀ ਤਾਂ ਜਾਂਦੀ ਹਾਂ।
ਤੇਰੀ ਨਾ ਚਾਦਰ ਹੀ ਨਹੀਂ ਠੀਕ ਹੁੰਦੀ ਸਾਰੇ ਦਿਨ 'ਚ। ਕੋਈ ਹੋਰ ਵੀ ਕੰਮ ਹੁੰਦੇ ਆ ਘਰ 'ਚ, ਉਹ ਵੀ ਕਰ ਲਿਆ ਕਰ। ਉਹ ਮੰਜਾ ਮੀਂਹ ਆਈ ਜਾਂਦਾ ਸੀ ਬਾਹਰ, ਮੈਂ ਚੱਕ ਕੇ ਆਇਆਗਾ। ਉਹ ਯਾਦ ਨਹੀਂ ਹੁੰਦਾ ਸੀ ਬਾਹਰੋਂ ਮੰਜਾ ਡਾਹ ਕੇ ਕਿਰਾਂ ਚੱਕਣਾ ਵੀ ਹੁੰਦਾ?
ਫਿਰ ਕੀ ਹੋ ਗਿਆ ਜੇ ਤੁਸੀਂ ਮੰਜਾ ਚੱਕਿਆ ਏ?
ਫੇਰ ਕੀ ਹੋ ਗਿਆ? ਤੇ ਤੂੰ ਇੱਥੇ ਕਾਹਦੇ ਲਈ ਰੱਖੀ ਆ ਫਿਰ ਮੈਂ?
ਫਿਰ ਮੈਂ ਤਾਂ ਅੰਦਰੋਂ ਕੰਮ ਕਰੀ ਜਾਂਦੀ ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ ਮੀਂਹ ਆ ਗਿਆ।
ਹਾਂ, ਤੈਨੂੰ ਤਾਂ ਕਾਹਨੂੰ ਪਤਾ ਲੱਗਦਾ, ਚਾਦਰ ਦੀ ਡੇਢ ਘੰਟਾ ਲਾ ਦਿੰਨੀ ਆ।
ਆ ਹੁਣੀ ਤਾਂ ਵਿਛਾਉਣ ਲੱਗੀ ਆ ਹਲੇ।
ਹੁਣੀ ਵਿਛਾਉਣ ਲੱਗੀ ਆ। ਤੇ ਉਹ ਐਂ ਕਰ, ਆਹ ਦੇ ਟੌਪਸ ਜਿਹੜੇ ਤੈਨੂੰ ਬੇਬੇ ਨੇ ਕਰਾ ਕੇ ਦਿੱਤੇ ਸੀ।
ਕਿਉਂ, ਤੁਸੀਂ ਕੀ ਕਰਨੇ ਨੇ ਉਹ?
ਤੂੰ ਕੌਣ ਹੁੰਨੀ ਆ ਪੁੱਛਣ ਵਾਲੀ? ਤੈਨੂੰ ਸਿਰਫ ਇੰਨਾ ਕਿਹਾ ਵੀ ਮੈਨੂੰ ਟੌਪਸ ਦੇ।
ਕਿਉਂ, ਮੈਂ ਕਿਉਂ ਦਵਾਂ? ਮੈਂ ਮੂੰਹ ਨਹੀਂ ਦਿੰਦੀ ਹੈਗੀ, ਉਹ ਤਾਂ ਪਹਿਲੇ ਹੀ ਮੇਰੇ ਮਾਪਿਆਂ ਨੇ ਮੈਨੂੰ ਮਸਾਂ ਕਰਾ ਕੇ ਦਿੱਤੇ ਨੇਗੇ।
ਉਹ ਤੇਰੇ ਮਾਂ ਪਿਓ ਨੇ ਕਿਹੜੇ ਨੇ ਕਰਾ ਕੇ ਦਿੱਤੇ ਆ? ਮੇਰੀ ਮਾਂ ਨੇ ਕਰਾ ਕੇ ਦਿੱਤੇ ਆ।
ਫਿਰ ਉਹ ਵੀ ਕਿਉਂ ਦਵਾਂ? ਮੈਨੂੰ ਮੰਮੀ ਬੋਲਣਗੇ।
ਕੋਈ ਨਹੀਂ ਬੋਲਦਾ। ਮੈਂ ਬੇਬੇ ਨੂੰ ਪੁੱਛਿਆਗਾ, ਉਹ ਕਹਿੰਦੀ ਜੋਤੀ ਕੋਲੋਂ ਲੈ ਜਾ ਚੱਕ ਕੇ ਫੜ ਕੇ।
ਕੋਈ ਨਾ, ਫਿਰ ਮੰਮੀ ਨੂੰ ਮੂੰਹ ਤੇ ਕਰਾ ਦਿਓ, ਮੈਂ ਦਵਾ ਦੇ ਦੂੰਗੀ ਬਾਅਦ 'ਚ।
ਉਹ ਮੂੰਹ ਤੇ ਕਰਾਉਣ ਨੂੰ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਫੜਾ ਚੱਕ ਕੇ।
ਮੈਂ ਨਹੀਂ ਦਿੰਦੀ ਹੈਗੀ ਗੀ।
ਮੈਨੂੰ ਜ਼ਰੂਰੀ ਕੰਮ ਆਗਾ, ਮੈਂ ਲੈ ਕੇ ਜਾਣੇ ਆ ਮਾੜੇ, ਉਹ ਦਿਖਾ ਕੇ ਆਉਣੇ ਆ। ਮੈਨੂੰ ਲੱਗਦਾ ਸੋਨਾ ਉਹਨਾਂ ਕਹਿ ਕੇ ਚੌਵੀ ਕੈਰਟ, ਉਹ ਵੀਹ ਕੈਰਟ ਦੇਤਾ ਆਪਾਂ ਨੂੰ। ਮਾੜਾ ਜਿਹਾ ਮੈਨੂੰ ਦਿਖਾ ਕੇ ਆਉਣ ਦੇ।
ਕੋਈ ਨਾ, ਮੈਂ ਮੰਮੀ ਨੂੰ ਕਹਿ ਦੂੰਗੀ, ਮੰਮੀ ਆਪੇ ਦਿਖਾ ਲਿਆਉਣਗੇ।
ਉਹ
ਮੈਂ ਤੁਹਾਨੂੰ ਨਹੀਂ,
ਅਨਵਾਰੀ 'ਚ ਪਿਆ? ਜੇ ਅਲਮਾਰੀ 'ਚ ਪਿਆ ਦੇ ਦੇ ਯਾਰ ਕੱਢ ਕੇ।
ਮੈਂ ਤੁਹਾਨੂੰ ਕਹਿ ਤਾ ਨਾ, ਮੈਂ ਅਲਮਾਰੀ ਨੂੰ ਹੱਥ ਲਾਉਣ ਦੀ ਲੋੜ ਨਹੀਂ ਹੈਗੀ ਗੀ।
ਮੇਰੇ ਸਾਲਿਆਂ ਦੀ ਇਹ ਵੀ ਲੈ ਨਾਸਾਂ ਚੱਕਣ ਲੱਗ ਗਈ।
ਨਾਸਾ ਮੈਂ ਕੁਛ ਨਹੀਂ ਚੱਕਿਆ ਹੈਗਾ, ਮੈਂ ਨਾ ਸਿਰਫ ਐਂ ਕਿਹਾ ਵੀ ਮੈਂ ਕਾਂਟੇ ਕੂੰਟੇ ਨਹੀਂ ਦੇਣੇ ਹੈਗੇ ਗੇ।
ਉਹ ਤੂੰ ਕਰਨੇ ਕੀ ਆ, ਜਦੋਂ ਮੇਰੀ ਬੇਬੇ ਨੇ ਤਾਂ ਕਰਾ ਕੇ ਦਿੱਤੇ ਆ, ਮੈਨੂੰ ਲੋੜ ਆ, ਤੂੰ ਫੜਾ ਯਾਰ ਚੱਕ ਕੇ ਪਰੇ, ਜਾਂ ਆਪਦੇ ਪਿਓ ਨੂੰ ਕਹਿ ਫੋਨ ਲਾ ਕੇ ਮੈਨੂੰ ਲੱਖ ਰੁਪਏ ਦੀ ਲੋੜ ਆ, ਦੇ ਦੂ ਆ ਕੇ।
ਤੁਸੀਂ ਲੱਖ ਰੁਪਇਆ ਕੀ ਕਰਨਾ?
ਓਏ ਲੋੜ ਆ ਗਈ, ਦੇਣੇ ਆ ਕਿਸੇ ਦੇ ਵਿਆਹ ਵੇਲੇ ਫੜੇ ਸੀਗੇ, ਹੁਣ ਤੈਨੂੰ ਕੀ ਪਤਾਗਾ ਡਬਾ ਜੀ ਵਿਆਹੁਣ ਵਾਸਤੇ ਮੈਨੂੰ ਕੀ ਕੀ ਕਰਨਾ ਪਿਆ।
ਹਾਂ, ਹੁਣ ਤਾਂ ਮੈਂ ਆਪੀ ਡਵਾ ਲੱਗਦੀ ਆ, ਉਦੋਂ ਨਾ ਵਿਆਹ ਕੇ ਲੈ ਕੇ ਆਉਂਦੇ।
ਉਹ ਤੂੰ ਮੇਰੇ ਮੂਹਰੇ ਨਾ ਬਾਹਲੀ ਜ਼ਬਾਨ ਜੀ ਨਾਲ ਲੜਾ, ਪਹਿਲੇ ਤੂੰ ਸਾਰੇ ਟੱਬਰ ਨੂੰ ਪਿੱਛੇ ਲਾਈ ਫਿਰਦੀ ਆ। ਬੇ- ਬਾਪੂ ਕੋਲ ਜਾਨਾ ਉਹ ਮਗਰ ਪੈ ਜਾਂਦਾ, ਬੇਬੇ ਕੋਲ ਜਾਨਾ ਉਹ, ਤੇ ਰਹਿੰਦਾ ਖੁੰਦਾ ਅਨਮੋਲ ਪਿੱਛੇ ਪਿਆ ਰਹਿੰਦਾ।
ਫਿਰ ਤੁਸੀਂ ਗੱਲਾਂ ਹੀ ਇਹੋ ਜਿਹੀਆਂ ਕਰਦੇ ਹੋਗੇ।
ਉਹ ਯਾਰ ਮੈਂ ਹੁਣ
ਨਾ ਚੌਵੀ ਘੰਟੇ ਫੋਨਾਂ ਤੇ ਲੱਗਿਆ ਕਰੋ, ਨਾ ਕੁਛ ਕਹਿਣਗੇ ਉਹ।
ਵੱਧ ਜ਼ਬਾਨ ਨਾਲ ਲੜਾ, ਮੈਂ ਨਾ ਪੈਸੇ ਪੈਸਿਆਂ ਤੋਂ ਕੋਈ ਕੰਮ ਲੈਣਾਗਾ, ਆਪਦਾ ਕੰਮ ਸ਼ੁਰੂ ਕਰਨਾਗਾ, ਮੈਨੂੰ ਲੱਖ ਰੁਪਏ ਦੀ ਲੋੜ ਆ। ਆਪਦੇ ਪਿਓ ਨੂੰ ਕਹਿ ਦੇ ਬੰਦਿਆਂ ਵਾਂਗੂ ਹੱਥਾਂ ਤੱਕ ਲੱਖ ਰੁਪਏ ਦਾ ਹੱਲ ਕਰ ਦੇ, ਛੇ ਮਹੀਨਿਆਂ ਨੂੰ ਮੋੜ ਦੂੰ, ਮੋੜ ਦੂੰ ਛੇ ਮਹੀਨਿਆਂ ਨੂੰ।
ਉਹ ਕਿ ਇਹ ਕਿੱਥੋਂ ਦੇ ਦੇਣਗੇ ਉਹ? ਹੈ ਨਹੀਂ ਉਹਨਾਂ ਕੋਲ ਕੁਛ ਵੀ, ਉਹਨਾਂ ਨੇ ਤਾਂ ਮੇਰਾ ਵਿਆਹ ਹੀ ਮਸਾਂ ਕਰਤਾ।
ਤੇ ਫੇਰ ਵਿਆਹ ਕਰਤਾ, ਫਿਰ ਕੋਈ ਸ਼ਾਨ ਕਰਤਾ ਆ? ਲੈ ਜਾਓ ਆਪਦਾ ਸਮਾਨ, ਜਾਂ ਮੈਂ ਤਾਂ ਕਿੱਦਾਂ ਦਾ ਕਹੀ ਜਾਂਦਾ ਵੀ ਇੱਥੇ ਰੋਡੀ ਕਿਉਂ ਲੱਗੀ ਆ ਮੈਨੂੰ, ਮੈਂ ਕੋਈ ਚੱਜ ਦੀ ਲਿਆਉਂ।
ਉਦੋਂ ਹੀ ਲਿਆਉਂਦਾ ਨਾ ਫਿਰ।
ਉਹ ਤੂੰ ਨਾ ਮੇਰੇ ਨਾਲ ਰੋਜ਼ ਜਵਾਨ ਜੀ ਨਾਲ ਲੜਾਇਆ ਕਰ, ਮੈਂ ਤੈਨੂੰ ਇੱਕ ਤੋਂ ਲਾ ਕੇ ਸੌ ਵਾਰੀ ਕਹਿਤਾ, ਠੀਕ ਆ? ਕਿਤੇ ਮੈਥੋਂ ਚਪੇੜੇ ਖਾ ਲੇ ਐਂ ਦੇ ਖਸਮ ਦੀ।
ਕੋਈ ਨਾ, ਡੈਡੀ ਨੂੰ ਦੱਸੂ ਨੀ, ਮੰਮੀ ਨੂੰ ਦੱਸੂ ਮੈਂ।
ਉਹ ਦੱਸਦੀ ਜਾ ਤੂੰ ਭੈਣ ਦੇ ਜ਼ੋਰ ਦੀ ਜਾਮਣੀ ਜੀ, ਮੈਥੋਂ ਕਿਤੇ ਚਪੇੜੇ ਖਾ ਲੇਂਗੇ। ਬੰਦਿਆਂ ਵਾਂਗੂ ਨਾ ਉਹਦੇ ਪਿਓ ਨੂੰ ਕਹਿ ਦੀ ਵੀ ਰੁਪਈਆ ਲੱਖ ਧਰ ਦੇ ਮੇਰੇ ਹੱਥ ਤੇ, ਨਹੀਂ ਅੱਜ ਜਾਂ ਤੂੰ ਨਹੀਂ ਤੇ ਜਾਂ ਮੈਂ ਨਹੀਂ ਫਿਰ।
ਲੈ ਹੱਦ ਆ, ਮੇਰਾ ਪਿਓ ਪੈਸੇ ਕਿੱਥੋਂ ਦੇ ਦੂਗਾ? ਹੁਣੇ ਤਾਂ ਮੇਰਾ ਪਹਿਲੇ ਹੀ ਵਿਆਹ ਮਸਾਂ ਕੀਤਾ ਗਾ।
ਥੋੜੇ ਚੁੱਪ ਕਰ ਜਾ ਧੀਏ, ਕਿਉਂ ਰੋਈ ਜਾਨੀ ਐ? ਅਸੀਂ ਤਾਂ ਤੈਨੂੰ ਕਿਤੇ ਕੁਛ ਕਿਹਾ ਵੀ ਨਹੀਂ। ਉਹਦਾ ਹੈ ਹੀ ਇਹੋ ਜਿਹਾ, ਕਿਉਂ ਐਵੇਂ ਦਿਲ ਤੇ ਗੱਲ ਲਾਉਣੀ ਹੁੰਨੀ ਐ?
ਤੇ ਪੋਤੇ ਨੂੰ ਸਾਰਾ ਦਿਨ ਨਿੰਦੀ ਜਾਂਦੀ ਰਹਿੰਦੀ ਆ ਕੁੜੇ।
ਪੋਤਾ ਕੰਮ ਹੀ ਤੇਰਾ ਇਹੋ ਜਿਹਾ ਕਰਦਾ।
ਕਿਉਂ?
ਨਾ ਉਹਨੂੰ ਕੀ ਲੋੜ ਸੀ ਇਹਨੂੰ ਰਵਾਉਣ ਦੀ? ਹੈਂ, ਚੌਵੀ ਘੰਟੇ ਸਿੰਝ ਖੜੀ ਰੱਖਦਾ ਹੈਗਾ।
ਕੀ ਕਹਿ ਗਿਆ?
ਮੈਨੂੰ ਕੁੱਟ ਕੇ ਗਿਆ ਬੀਬੀ।
ਬੂ ਮੈਂ ਮਰ ਜਾ, ਇਹੋ ਜਿਹਾ ਕੰਮ ਕਰ ਗਿਆ। ਨੀ ਕਿੱਡਾ ਕਲੈਣਾ, ਉਹਦੇ ਦੇਖ ਲੈ ਮੈਨੂੰ ਕਹਿੰਦਾ, ਮੈਂ ਤਾਂ ਦਾਦੀ ਤੇਰੀ ਸਹੁੰ ਆ ਮੈਨੂੰ, ਜੇ ਮੈਂ ਕਾਸੇ ਨੂੰ ਵੀ ਹੱਥ ਲਾਵਾਂ।
ਮੈਂ ਤੈਨੂੰ ਕਿਹਾ ਸੀ ਨਾ ਵੀ ਸਾਹਾਂ ਸਾਹਾਂ ਕਿੱਧਰੋਂ ਜਾਂਦੀਆਂ ਨੇਗੀਆਂ। ਪਵਾਲਾ ਸਹੁੰ, ਅੱਜ ਫੇਰ ਪਵਾਇਆ ਆਉਂਦੀ।
ਨਹੀਂ ਇਹ ਤਾਂ ਮੁੰਡੇ ਨੇ ਜਮੀ ਨਹੀਂ ਬੋਲਣ ਜੋਗਰੇ ਛੱਡੇ। ਮੈਂ ਉੱਧਰ ਗਈ ਤੇਰੀ ਤਾਈ ਕੇ ਘਰੇ ਤੇ ਉੱਥੇ ਭੈਣ ਗੱਲਾਂ ਕਰੀ ਜਾਣ, ਕਹਿੰਦਾ ਉਹ ਤਾਂ ਹੱਸਦੇ ਸੀ ਅੰਦਰੋਂ ਅੰਦਰ ਹੀ ਹੱਸੀ ਜਾਂਦੇ ਸੀ ਵੀ ਚੰਗਾ ਹੋਇਆ ਇਹਨਾਂ ਦੇ ਘਰ ਦਾ ਤਮਾਸ਼ਾ ਦੇਖਦੇ ਆਪਾਂ। ਕੀ ਕਰਾਂ, ਬੈਠੀ ਰਹੀ ਚੁੱਪ ਕਰਕੇ ਹਾਰ ਕੇ ਜਦੋਂ ਨੀਵੀਂ ਪਵਾਈ ਐ।
ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਨੇ ਜਦੋਂ ਆਪਦੇ ਹੀ ਮਾੜੇ ਨੇ।
ਇਹ ਮੁੰਡੇ ਨੇ ਤਾਂ ਜਮਾ ਨੀਵੀਂ ਪਵਾਤੀ ਆਪਣੀ ਤਾਂ।
ਕਾਸੇ ਜੋਗਰੇ ਨਹੀਂ ਛੱਡੇ ਹੈਗੇ।
ਮੰਮੀ ਮੈਨੂੰ ਪਤਾ ਕੀ ਕਹਿੰਦਾ? ਮੈਨੂੰ ਕਹਿੰਦਾ ਜਿਹੜੇ ਨਾ ਮੰਮੀ ਨੇ ਤੁਸੀਂ ਮੈਨੂੰ ਕਾਂਟੇ ਨਹੀਂ ਪਾਏ ਹੈਗੇ, ਕਹਿੰਦਾ ਮੈਨੂੰ ਉਹ ਦੇ ਕਹਿੰਦਾ।
ਹਾਂ ਹਾਂ, ਲੈ ਤੇ ਨਹੀਂ ਗਿਆ ਪੁੱਤ?
ਨਹੀਂ, ਮੈਂ ਅਲਮਾਰੀ ਨੂੰ ਲੌਕ ਲੱਗਿਆ ਹੋਇਆ, ਕੱਢਣ ਨਹੀਂ ਦਿੱਤੇ।
ਐਂ ਕਰ ਪੁੱਤ, ਉਹ ਕਾਂਟੇ ਨਾ ਤੂੰ ਮੈਨੂੰ ਫੜਾ ਦੇ, ਮੈਂ ਇੱਧਰੋਂ ਕਿਸੇ ਕੋਲ ਧਰ ਦੂੰਗੀ ਪੁੱਤ, ਨਹੀਂ ਸਾਰੀਆਂ ਚੀਜ਼ਾਂ ਜਾਣਗੀਆਂ ਆਪਣੀਆਂ।
ਕੋਈ ਨਾ ਮੰਮੀ, ਉਹ ਤਾਂ ਫੜਾ ਦੂੰ। ਨਾਲੇ ਮੈਨੂੰ ਕਹਿੰਦਾ ਕਹਿੰਦਾ ਆਪਦੇ ਪਿਓ ਨੂੰ ਕਹਿ ਦੇ ਵੀ ਲੱਖ ਰੁਪਇਆ ਦੇ ਦੂਗਾ ਮੈਨੂੰ।
ਆਹ ਦੇਖ ਲੈ ਤੇਰੇ ਪੋਤੇ ਦੀ ਕਰਤੂਤ।
ਨਹੀਂ ਮੈਂ ਕੀ ਕਰਾਂ ਸੱਚੀ, ਮੈਂ ਤਾਂ ਇਹਨੇ ਮੁੰਡੇ ਨੇ ਲਾਏ ਲਈ। ਮੇਰਾ ਤਾਂ ਜੀ ਕਰਦਾ ਨਾ ਜੇ ਮੇਰੇ ਕੋਲੇ ਆ ਜੇ, ਮੈਂ ਤਾਂ ਇਹਨਾਂ ਨੂੰ ਸਮਾਰ ਕੇ ਵੱਢਾਂ ਇਹਨੂੰ ਧਰ ਕੇ।
ਜੈ ਸੂਤਾ ਜੇ ਵੱਢਣ ਨਾਲ ਗੱਲਾਂ ਹੀ ਕਾਹਦੀਆਂ ਨੀ। ਬਥੇਰਾ ਸਮਝਾ ਕੇ ਦੇਖ ਲਿਆ, ਉਹ ਛੋਟੇ ਨੇ ਤਾਂ ਸਮਝਾ ਕੇ ਦੇਖ ਲਿਆ, ਇਹਦੇ ਨਿਕੰਨ ਤੇ ਜੂੰ ਸੜਕਦੀ।
ਨਹੀਂ ਜਮੀ ਨੀ ਰੀਸ ਕਰਦਾ ਵੀ ਆ ਵੀ ਕੋਲੇ ਮੇਰਾ ਭਾਈ ਆ ਜਾਂ ਚਾਚੇ ਤਾਏ ਨੇ ਪੁੱਤਾਂ ਦੀ ਰੀਸ ਕਰੇ।
ਇਹਨੇ ਤਾਂ ਕੰਜਰ ਨੇ ਉਹਦੀ ਫੱਟੀ ਪੋਚਤੀ, ਅਗਲਾ ਰਿਸ਼ਤਾ ਕਰਨ ਤੋਂ ਉਹ ਤੋਂ ਵੀ ਡਰੂਗਾ ਹੁਣ।
ਡਰੂਗਾ ਤਾਂ ਹੈਗਾ, ਜੇ ਕੋਈ ਆਉਂਦਾ ਹੋਊ ਮਾੜਾ ਚੱਲ ਪੁੱਛ ਹੀ ਲੈਂਦੇ ਆ ਅਗਲਾ ਗਲੀ ਗੁਆਂਢ ਚ, ਅਗਲਾ ਪਹਿਲੀ ਕਹਿ ਦਿਆ ਕਰੂ ਆਹ ਦੂਜੇ ਨੂੰ ਵਸਾਉਂਦਾ ਉਹ ਤਾਂ।
ਇਹਨਾਂ ਤੇ ਇੱਕ ਨਹੀਂ ਬਸੀ, ਦੂਜੀ ਨੂੰ ਕਿੱਥੇ ਵਸਾ ਲੈਣਗੇ? ਚਾਹੇ ਆਪਾਂ ਲੱਖ ਚੰਗੇ ਆ, ਪਾ ਕੰਜਰ ਦੇ ਮੂੰਹ ਨੂੰ ਨਾ ਆਪਾਂ ਜਮਾਂ ਮਾੜੇ ਬਣੇ ਬੈਠੇ ਆ ਸਾਰਿਆਂ ਦੇ ਕੋਲ।
ਮਾੜੇ ਤਾਂ ਹੁਣ ਬਣੀ ਬੈਠਾ ਹੀ ਤਾਂ ਬਣਾ ਹੀ ਦਿੱਤੇ ਮਾੜੇ ਇਹਨੇ।
ਹਾਂ, ਸਾਰਿਆਂ ਕੋਲ ਨਹੀਂ ਮਾੜੇ ਬਣੇ ਬੈਠੇ।
ਨਾਲੇ ਤੂੰ ਹੋਰ ਗੱਲਾਂ ਛੱਡ ਸਾਰੀਆਂ, ਜਿਵੇਂ ਹੁਣ ਇਹ ਕੁੜੀ ਕਹਿੰਦੀ ਆ ਨਾ ਵੀ ਐਵੇਂ ਤਾਂ ਕਾਂਟੇ ਕੂੰਟੇ ਮੰਗਦਾ ਤੇ ਉਹਨਾਂ ਨੂੰ ਕਿਤੇ ਹੋਰ ਥਾਂ ਧਰ ਦੇ।
ਮੈਂ ਇਹਨੂੰ ਕਹੀ ਜਾਨੀ ਆ ਵੀ ਤੂੰ ਮੈਨੂੰ ਫੜਾ ਦੇ, ਮੈਂ ਚੱਕ ਕੇ ਇੱਧਰ ਉੱਧਰ ਧਰ ਦਣੀ ਆ ਕਿਸੇ ਪਾਸੇ, ਇਹਨੇ ਤਾਂ ਕੁਛ ਨਹੀਂ ਛੱਡਣਾ।
ਕੋਈ ਨਾ ਫੜਾ ਦਿੰਦੇ ਆ ਮੰਮੀ। ਜਦੋਂ ਮੈਂ ਨਹੀਂ ਦਿੱਤੇ ਨਾ ਉਹਨੂੰ ਕਾਂਟੇ ਕੂੰਟੇ ਤੇ ਤੇ ਮੈਨੂੰ ਨਾ ਕੁੱਟਣ ਲੱਗ ਗਿਆ ਉਹ।
ਆਹ ਦੇਖ ਲੈ, ਛੱਡਣ ਦਾ ਹੈਗਾ ਟਾਈਮ ਘਰੇ ਕੱਲੀ ਨੂੰ?
ਬੂ ਮੈਂ ਮਰ ਜਾਂ, ਜੇ ਮਾਰ ਦਿਆਂਦਾ ਤਾਂ ਸਾਰਾ ਟੱਬਰ ਜੇਲ੍ਹ 'ਚ ਜਾਂਦਾ ਆਪਣਾ ਤਾਂ।
ਜੇਲ੍ਹ 'ਚ ਤਾਂ ਜਾਂਦਾ ਜਦੋਂ ਦੇਖੀ ਜਾਂਦੇ ਜਿਹੜੀਆਂ ਗੱਲਾਂ ਕਰਦੀਆਂ ਉਹ ਵੱਖ ਰਹਿ ਗਿਆ। ਅਗਲਾ ਕਹਿੰਦਾ ਪਤਾ ਨਹੀਂ ਸੱਸ ਦਾਜ ਪਿੱਛੇ ਲੜਦੀ ਦੀ ਹੈਂ।
ਹੂੰ
ਆਹ ਹੋ ਕੇ ਸੱਸਾਂ ਤਾਂ ਊਈਂ ਬਦਨਾਮ ਹੋ ਰਹੀਆਂ ਨੇ ਹੁਣ।
ਨਾ ਉਹੀ ਤਾਂ ਗੱਲ ਹੈ। ਅਮਨ ਮੈਂ ਤਾਂ ਤੈਨੂੰ ਹੋਰ ਕਹਿੰਦੀ ਸੀ ਵੀ ਜੇ ਆਪਾਂ ਐਂ ਕਰਗੇ ਇਹਨੂੰ ਨਸ਼ੇ ਵਾਲਿਆਂ ਨੂੰ ਨਾ ਫੜਾ ਦਈਏ।
ਨੀ ਮਾਂ, ਬਥੇਰਾ ਚੁਕਾ ਕੇ ਦੇਖ ਲਿਆ, ਉੱਥੇ ਕਿਹੜਾ ਗਾਹਾਂ ਛੱਡੂਗਾ ਇਹ?
ਚੱਲ ਇੱਕ ਅੱਧੇ ਵਾਰੀ ਹੋਰ ਦੇਖ ਲੈਨੇ ਆ, ਦੇ ਦਿੰਦੇ ਮੌਕਾ।
ਘਰ ਲਟਾਊਗਾ, ਜਿੰਨਾ ਮਰਜ਼ੀ ਲਟਾ ਦੇ, ਇਹਦੇ ਕੋਲ ਦੀ ਕੁਛ ਨਹੀਂ ਟੱਪਦਾ ਹੈਗਾ। ਜੇ ਬੰਦੇ ਨੇ ਛੱਡਣਾ ਨਾ ਘਰੇ ਵੀ ਛੱਡ ਦੂ, ਅੱਖਾਂ ਦੀ ਘੂਰ ਨਾਲ ਨਸ਼ਾ ਉਹ।
ਮੈਂ ਤੈਨੂੰ ਕਹਿੰਦੀ ਵੀ ਜਿੱਥੇ ਪਹਿਲਾਂ ਸੀ ਦੂਜੇ ਥਾਂ ਬਦਲ ਕੇ ਚਕਾ ਦਿੰਦੇ ਉਹਨਾਂ ਨੂੰ, ਖਬਰ ਲੋਟ ਆ ਜੇ।
ਆਏਂ ਨਹੀਂ ਕੁਛ ਹੁੰਦਾ ਹੈਗਾ ਬੀਬੀ, ਜਿੰਨਾ ਟਾਈਮ ਆਪਦਾ ਮਨ ਨਹੀਂ ਨਾ ਮਰਦਾ ਹੁੰਦਾ, ਆਹ ਨਸ਼ੇ ਨੁਸ਼ੇ ਵਾਲੇ ਕੁਛ ਨਹੀਂ ਕਰਦੇ ਹੁੰਦੇ ਹੈਗੇ ਕੇਂਦਰਾਂ ਵਾਲੇ।
ਮੈਂ ਤਾਂ ਦੇਖ ਕੁਛ ਨਹੀਂ ਕਹਿੰਦੀ ਭਾਈ, ਜਿਵੇਂ ਤੁਹਾਨੂੰ ਚੰਗਾ ਲੱਗਦਾ ਨਾ ਕਰ ਲੋ। ਮੈਂ ਤਾਂ ਨੱਕੋ ਨੱਕ ਹਾਰ ਗਈ ਹੁਣ।
ਲੈ ਤੂੰ ਕੀ ਹਾਰ ਗਈ, ਮੈਂ ਤਾਂ ਤੇਰੇ ਨਾਲੋਂ ਵੀ ਪਹਿਲਾਂ ਹਾਰ ਗਈ ਜਦੋਂ ਗੱਲਾਂ ਸੁਣਦੀ ਐ। ਉਹੀ ਗੱਲ ਆ, ਤੇਰੇ ਸਹੁਰੇ ਨੇ ਕਦੇ ਪਿੰਡ ਦੇ ਵਿੱਚ ਓਏ ਨਹੀਂ ਸੀ ਕਹਾਈ, ਤੇ ਆਹ ਦੇਖ ਲੈ ਜਿਹੜੀ ਇਹਨੇ ਆਪਾਂ ਨੂੰ ਸਾਰੇ ਟੱਬਰ ਦੀ ਨੀਵੀਂ ਪਵਾਤੀ ਕੰਜਰ ਨੇ।
ਕੀ ਕਰੀਏ, ਮੇਰੇ ਤਾਂ ਜੀ ਨਹੀਂ ਕਰਦਾ ਕਿਸੇ ਦੇ ਘਰੇ ਜਾਣ ਨੂੰ ਵੀ। ਆ ਤੇਰੀ ਤਾਈ ਨੂੰ ਤਿੰਨ ਦਿਨ ਹੋ ਗਏ ਕਹਿੰਦੀ ਨੂੰ ਵੀ ਮੈਨੂੰ ਕੰਮ ਹੈ ਮਾੜਾ ਜਿਹਾ ਘਰੇ ਆ ਕੇ ਜਾ, ਉੱਥੋਂ ਤੱਕ ਨਹੀਂ ਜਾ ਸਕਦੀ।
ਉੱਤੋਂ ਦੀ
ਲੋਕ ਗੱਲਾਂ ਕਰਦੇ ਨੇ ਹੱਥ ਕੱਢ ਕੱਢ ਕੇ।
ਉੱਤੋਂ ਦੀ ਨਾ ਮੇਰੀ ਮੰਮੀ ਦਾ ਵੀ ਫੋਨ ਆਇਆ ਸੀ, ਗੱਲ ਕੀਤੀ ਸੀ, ਕਹਿੰਦੀ ਤੇਰੀ ਆਵਾਜ਼ ਨੂੰ ਕੀ ਹੋ ਗਿਆ? ਮੈਂ ਕਿਹਾ ਮੰਮੀ ਕੁਛ ਨਹੀਂ, ਮੈਂ ਊਈਂ ਬਿਮਾਰ ਆ। ਕਹਿੰਦੀ ਕੋਈ ਨਾ, ਕਹਿੰਦੀ ਇੱਕ ਦਿਨ ਅਸੀਂ ਆ ਕੇ ਜਾਵਾਂਗੇ।
ਲਾ ਦੇ
ਚਲ ਇੰਨੀ ਵੀ ਇਹਨੂੰ ਸਿਆਣੀ ਬੁੱਝ ਜਿਹੜੀ ਗੱਲ ਨਹੀਂ ਕਰਦੀ, ਤੇ ਭਾਈ ਗੱਲ ਵੀ ਕਿੰਨਾ ਕੁ ਚਿਰ ਲੁਕੋ ਰੱਖੂ, ਜੇ ਅਗਲੇ ਆਪ ਇੱਥੇ ਆ ਗਏ ਆਖ ਨੂੰ ਤਾਂ ਪਤਾ ਲੱਗੂਗਾ ਹੀ ਕਦੇ ਨਾ ਕਦੇ।
ਇਹਨੂੰ ਕੰਜਰ ਨੂੰ ਉਰਾਂ ਪਰਾਂ ਕੱਢਦੀ ਉਹਦੇ, ਕਹਿ ਦਾਂਗੇ ਨਿਕਲਿਆ ਹੋਇਆ ਕੰਮ ਤੇ, ਘਰ ਖਰਾਬ ਹੋ ਜਾਊਗਾ।
ਉਰੇ ਪਰੇ ਕੀ ਜੇ ਤਾਂ ਹੁਣ ਐ ਪਤਾ ਲੱਗੇ, ਮੇਰੀ ਗੱਲ ਸੁਣ, ਐ ਪਤਾ ਲੱਗੇ ਵੀ ਕਿਹੜੇ ਦਿਨ ਆਉਣਗੇ ਤਾਂ ਮੈਂ ਚਾਰ ਦਿਨ ਨਾਲ ਲੈ ਜੂੰਗੀ, ਰਿਸ਼ਤੇਦਾਰੀ 'ਚ ਜਾਊਂਗੀ।
ਦੱਸਿਆ ਪੁੱਤ ਤੇਰੀ ਮਾਂ ਨੇ?
ਨਹੀਂ, ਐਵੇਂ ਨਹੀਂ ਕੁਛ ਦੱਸਿਆ ਹੈਗਾ, ਬਸ ਉਹਨਾਂ ਨੇ ਇਹੀ ਕਿਹਾ ਸੀ ਵੀ ਅਸੀਂ ਆਵਾਂਗੇ।
ਚੱਲ ਕੋਈ ਨਾ। ਜ
ਅਮਨ ਕੋਈ ਮਾੜੀ ਮੋਟੀ ਨਾ ਬਿੜਕ ਆ ਗਈ ਉਹਨਾਂ ਨੂੰ ਗੱਲ ਦੀ, ਜਿਹੜੇ ਚੁੱਪ ਕੇ ਹੀ ਆਉਣਗੇ।
ਮਾਂ ਗੱਲ ਤਾਂ ਵਗ ਜੇ ਚਾਹੇ ਖੂਹ 'ਚ ਵੜ ਕੇ ਗੱਲ ਕਰ ਲਾ, ਗੱਲ ਤਾਂ ਜਾਂਦੀ ਜ਼ਰੂਰ ਹੈ ਨਾ।
ਗੱਲ ਤਾਂ ਨਿਕਲ ਆਉਂਦੀ ਐ,
ਜਿੱਥੇ ਕੋਈ ਗੱਲ ਹੋਊਗੀ ਧੂੰਆਂ ਵੀ ਉੱਥੋਂ ਹੀ ਨਿਕਲਦਾ। ਕਹਿੰਦੇ ਜਿੱਥੇ ਅੱਗ ਮੱਚਦੀ ਹੋਵੇ।
ਨਿਕਲਦਾ।
ਹੁਣ ਆਪਣੇ ਘਰ ਦਾ ਕਿਹਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ ਹੈ।
ਮੰਮੀ
ਚੱਲ ਮੈਂ ਤੈਨੂੰ ਐਂ ਕਹਿੰਦੀ ਆ, ਮੇਰੀ ਗੱਲ ਸੁਣ, ਤੂੰ ਇਹਨੂੰ ਕੱਲੀ ਨਾ ਛੱਡ ਕੇ ਜਾਇਆ ਕਰ ਜਵਾਕੜੀ ਨੂੰ। ਜੇ ਤਾਂ ਤੂੰ ਜਾਂਦੀ ਤਾਂ ਮੈਨੂੰ ਕੋਲੇ ਬਹਾ ਜਾ ਕਰ, ਜੇ ਮੈਂ ਜਾਊਂਗੀ ਤਾਂ ਤੂੰ ਬੈਠਿਆ ਕਰ। ਹੁਣ ਨਾ ਮੈਂ ਉੱਧਰ ਤੇਰੇ ਤਾਏ ਕੇ ਘਰ ਜਾ ਕੇ ਨਿਮੜਾ ਜਾ ਹੈਂ, ਤੇ ਉਹਨਾਂ ਦੇ ਪਤਾ ਨਹੀਂ ਭਈ ਮੈਂ ਸਮੂਹ ਢਿੱਡੀ ਹੋ ਰਹੀ ਸੀ ਉਹਨਾਂ ਦੀ।
ਲਿਆਈ ਮਾਂ ਦੋ ਪਲਾਂਘਾਂ ਗਾਹਾਂ ਹੋ ਜੀ। ਉਹ ਸਿੰਦੋ ਕਹਿੰਦੀ ਸੀ ਉਹਨੂੰ ਨਾ ਸੂਟ ਫੜਾਉਣਾ, ਉੱਥੇ ਲਿਫਾਫੇ 'ਚ ਪਾਇਆ ਪਿਆ, ਉਹ ਫੜਾਇਆ ਈ।
ਕੋਈ ਨਹੀਂ, ਉਹ ਤਾਂ ਮੈਂ ਆਪੇ ਹੀ ਲੈ ਜੂੰਗੀ, ਸੂਟ ਸਾਟ ਹਜੇ ਕੁਛ ਨਹੀਂ ਚੰਗੇ ਲੱਗਦੇ।
ਨੀ ਮਾਂ ਉਹਦਾ ਸੂਟ ਹੈ,
ਚੱਲ ਕੋਈ ਨੀ, ਮੈਂ ਫੜਾ ਆਉਂਗੀ।
ਉਹਦੇ ਉਹਦੇ ਪੇਕਿਆਂ ਤੋਂ ਫੜਾਇਆ ਸੀ ਜਿੱਦੇ ਮੈਂ ਗਈ ਸੀ।
ਚੱਲ ਕੋਈ ਨਹੀਂ, ਤੂੰ
ਹਾਂ
ਬਾਕੀ
ਹੁਣ ਛੱਡ ਕੇ ਨਾ ਜਾਈਂ ਕੱਲੀ ਨਹੀਂ ਉਹਨੀ ਜਵਾਕੜੀ ਨੂੰ।
ਮੈਂ ਤਾਂ ਕਿਤੇ ਨਹੀਂ ਆਂਦੀ, ਯਾਦ ਕਰਕੇ ਲੈ ਜਿਓ, ਫੇਰ ਨਾ ਫੋਨ ਕਰੇ।
ਕੋਈ ਨੀ ਕੋਈ ਨੀ, ਮੈਂ ਲੈ ਜੂੰਗੀ।
ਬਾਕੀ ਮੰਮੀ ਇੱਕ ਵਾਰ ਤੁਸੀਂ ਰਵੀ ਨੂੰ ਸਮਝਾ ਕੇ ਦੇਖ ਲਓ, ਕੀ ਪਤਾ ਸਮਝ ਹੀ ਜਾਵੇ।
ਨੀ ਧੀਏ, ਮੈਂ ਤਾਂ ਨਾ ਬਾਹਲਾ ਸਮਝਾ ਕੇ ਥੱਕ ਲਈ, ਮੇਰੇ ਤੋਂ ਤਾਂ ਨਹੀਂ ਸਮਝਦਾ ਹੁਣ। ਮੈਂ ਤਾਂ ਨਾ ਉਹੀ ਗੱਲ ਕਰ ਦਿਮਾਗ ਵੀ ਫੇਲ ਕਰ ਲਿਆ। ਚੱਲ ਐਂ ਕਰ ਬਿੰਦ ਪੈ ਜਾ ਤੂੰ, ਮਾੜਾ ਜਿਹਾ ਮਨ ਸੈੱਟ ਹੋ ਜਾਊਗਾ। ਮੇਰੇ ਤਾਂ ਨਾ ਥੋੜੇ ਜਿਹੇ ਭਾਂਡੇ ਜਿਹੇ ਪਏ ਨੇ, ਮੈਂ ਉਹ ਧੋ ਦਾਂ।
ਕੀ ਕਰਾਂ?
ਤਾਂ ਸਮਝ ਨਹੀਂ ਆਉਂਦੀ ਯਾਰ ਸਾਲੀ, ਹੱਲ ਕਿਵੇਂ ਕਰਾਂ? ਹੁਣ ਬੇਬੇ ਕੋਲ ਗਿਆ ਸੀ ਪਹਿਲਾਂ, ਬੇਬੇ ਨੇ ਜਵਾਬ ਦਿੱਤਾ, ਬਾਪੂ ਨੇ ਤਾਂ ਦੇਣਾ ਹੀ ਦੇਣਾ ਨਾ, ਮੇਰੇ ਸਾਲਿਆਂ ਦੀ ਉਹ ਮੰਨੀ ਆ। ਸਮਝ ਨਹੀਂ ਆਉਂਦੀ ਕਰਾਂ ਤਾਂ ਕਰਾਂ ਕੀ, ਨਾਲੇ ਅਨਮੋਲ ਨਹੀਂ ਪੈਰ ਤੇ ਪਾਣੀ ਪੈਣ ਦਿੰਦਾ। ਹੁਣ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ। ਜੇ ਕੋਰਟ ਮੈਰਿਜ ਕਰਾਊਂਗਾ ਤਾਂ ਵਕੀਲ ਨੂੰ ਵੀ ਵੀਹ ਪੱਚੀ ਹਜ਼ਾਰ ਦੇਣਾ ਪੈਣਾ। ਚੱਲ ਜੇ ਕੋਰਟ ਮੈਰਿਜ ਹੋ ਗਈ ਫਿਰ ਕਿਰਾਏ ਤੇ ਕਮਰਾ ਵੀ ਲੈਣਾ ਪੈਣਾ ਤੇ ਖਰਚੇ ਵਧਣਗੇ ਨਾ ਵਾਲਾ ਪੰਜ ਚਾਰ ਲੱਖ ਤਾਂ ਕੋਲੇ ਹੋ ਵੀ ਹੋਵੇ। ਚੱਲ ਐਂ ਕਰਦਾ, ਇੱਕ ਵਾਰੀ ਉਹਨੂੰ ਪੁੱਛਦਾ ਮਹਾਰਾਣੀ ਨੂੰ ਵੀ ਤੂੰ ਹੀ ਕਰ ਲਾ ਕੋਈ ਹੱਲ, ਮੈਥੋਂ ਤਾਂ ਨਹੀਂ ਹੋਇਆ। ਇਹ ਕਿਹੜਾ ਮੌਕੇ ਤੇ ਚੱਕ ਲੂ। ਹੈਲੋ, ਉਹ ਠੀਕ ਆ, ਮੈਂ ਤਾਂ ਮੇਰੇ ਕੀ ਗੋਲੀ ਵੱਜੀ ਆ, ਤੂੰ ਦੱਸ। ਉਹ ਕਿੱਥੋਂ ਹੋ ਗਿਆ ਯਾਰ ਪੈਸਿਆਂ ਦਾ ਹੱਲ? ਪੈਸਿਆਂ ਦਾ ਹੱਲ ਹੀ ਕਰੀ ਜਾਂਦਾ। ਹਾਂ ਉਹ ਕੋਈ ਨਾ ਕਰ ਲੂੰਗਾ, ਤੂੰ ਨਾ ਮੈਨੂੰ ਆਹ ਗੱਲ ਜੀ ਨਾ ਕਿਹਾ ਕਰ। ਕਰ ਦੂ ਇਹ ਕਿਤੇ ਹੋਰ, ਹਾਂ ਨਾਲੇ ਹੋਰ ਮਾਰ ਨਾ ਦੂੰ ਮੇਰੇ ਸਾਲੇ ਨੂੰ ਮੂਹਰਲੇ ਨੂੰ ਨਾਲੇ ਤੈਨੂੰ। ਮੈਂ ਨਾ ਤੇਰੇ ਪਿੱਛੇ ਉਹਨੂੰ ਵੀ ਅੱਜ ਤੱਕ ਬੁਲਾਇਆ ਨਹੀਂ ਹੈਗਾ, ਠੀਕ ਆ? ਬੰਦਿਆਂ ਵਾਂਗੂ ਰਿਹਾ ਕਰ ਤੂੰ ਮੇਰੇ ਨਾਲ। ਹਾਂ ਰੋਬ ਨਾਲ ਨਾ ਬੋਲਾਂ, ਹੋਰ ਕੀ ਕਰਾਂ ਯਾਰ, ਇੱਧਰੋਂ ਮੇਰਾ ਹੱਲ ਨਹੀਂ ਹੁੰਦਾ, ਉੱਧਰੋਂ ਤੂੰ ਕਹਿ ਦਿੰਨੀ ਆ ਵੀ ਮੈਂ ਕਿਤੇ ਹੋਰ ਹਾਂ ਕਰ ਦੂੰ। ਅੱਛਾ ਤੇਰੀਆਂ ਆਹ ਗੱਲਾਂ ਸੁਣਨ ਨੂੰ ਬੈਠਾ ਹਾਂ ਮੈਂ ਫਿਰ ਇੱਥੇ। ਚੱਲ ਤੂੰ ਉਹ ਗੱਲਾਂ ਛੱਡ ਯਾਰ, ਫੇਰ ਲੜਨੀ। ਮੈਂ ਮੇਰਾ ਨਾ ਹਜੇ ਹੱਲ ਨਹੀਂ ਹੋਇਆ ਪੈਸਿਆਂ ਦਾ, ਤੇ ਤੂੰ ਐਂ ਕਰ, ਉਹ ਜਿਹੜੀ ਚੈਨ ਜੀ ਪਾਈ ਵੇ ਤੇਰੇ ਹੋਊਗੀ ਲੱਖ ਡੇਢ ਲੱਖ ਦੀ, ਇੱਕ ਤਾਂ ਇਹ ਤੇ ਲੱਖ ਦੋ ਲੱਖ ਰੁਪਈਆ ਊਂ ਘਰੋਂ ਚੱਕ ਲਾ, ਤੇ ਅੱਜ ਨਿਕਲਦੇ ਆ ਫਿਰ ਆਪਾਂ ਸ਼ਾਮ ਨੂੰ। ਕਿਉਂ ਭੈਣ ਕਢਾ ਵੀ ਆ ਤੁਹਾਡੇ ਲੱਖ ਦੋ ਲੱਖ ਵੀ ਹੈ ਨਹੀਂ ਘਰੇ? ਲੈ ਹੁਣ ਤੂੰ ਪੈਸੇ ਨਹੀਂ ਚੱਕ ਸਕਦੀ ਹੈ ਘਰੋਂ? ਇਹ ਚੀਜ਼ਾਂ ਪਹਿਲਾਂ ਦੇਖਣੀਆਂ ਸੀ। ਕੋਈ ਨਾ ਮੇਰਾ ਨਹੀਂ ਹੋਇਆ ਹੱਲ ਫਿਰ ਕਰਕੇ ਹੌਲੀ ਹੌਲੀ ਉਹ ਕਰ ਲਾਂਗੇ, ਕੋਈ ਨਾ ਮੈਥੋਂ ਲੈ ਲਈ, ਬਾਅਦ ਚ ਲੈ ਲਈ, ਕੋਈ ਨਾ ਤੂੰ। ਓਏ ਆਉਣਾ ਤਾਂ ਮੇਰੇ ਕੋਲ ਹੀ ਆ। ਚਾ ਭੈਣ ਦੀ ਤਣਾ ਮਰਾ ਯਾਰ, ਕੋਈ ਨਾ ਮੈਂ ਕਰਦਾ ਕੋਈ ਹੱਲ, ਪਰ ਹੱਥ ਨੇ ਨਾ ਨਿਕਲਣ ਨੂੰ ਘਰੋਂ ਤਿਆਰ ਰਹੀਂ, ਕਿਤੇ ਉਦੋਂ ਵੀ ਲੱਚਕ ਡਿੱਚੇ ਕਰੀ ਜਾਵੇਂ, ਕਿਤੇ ਇੱਥੋਂ ਘਰੋਂ ਆ ਕੇ ਚੱਕ ਕੇ ਲੈ ਕੇ ਜਾਣਾ ਪਵੇ ਮੈਨੂੰ ਤੈਨੂੰ। ਠੀਕ ਆ। ਓ ਯਾਰ ਮੈਂ ਹੁਣ ਕਿੱਥੋਂ ਕਰ ਲਾਂ ਯਾਰ, ਜੇ ਹੋਊਗਾ ਹੱਲ ਫੇਰ ਹੀ ਆ। ਉਹ ਨਹੀਂ ਹੋਇਆ ਕਿਸੇ ਪਾਸਿਓਂ, ਬਥੇਰਾ ਸਾਰਿਆਂ ਨੂੰ ਪੁੱਛ ਲਿਆ ਯਾਰ, ਅਨਮੋਲ ਨੂੰ ਵੀ ਪੁੱਛ ਲਿਆ, ਬੇਬੇ ਨੂੰ ਵੀ ਪੁੱਛ ਲਿਆ, ਇਹ ਤਾਂ ਆਪ ਮੇਰੇ ਸਾਲੇ ਨੰਗ ਹੋ ਰਿਹਾ। ਮੇਰਾ ਤਾਂ ਜੀ ਐਂ ਕਰਦਾ ਵੀ ਬੁੜੀ ਦੀਆਂ ਵਾਲੀਆਂ ਜਾਂ ਪੱਟ ਲਾਂ। ਉਹ ਹੈਗੀਆਂ ਤੀਹ ਚਾਲੀ ਹਜ਼ਾਰ ਦੀਆਂ ਤਾਂ ਹੋਣਗੀਆਂ ਹੀ।
ਨਹੀਂ ਦੇਖਦਾ ਫਿਰ ਬੁੜੀ ਦੀ ਸੰਦੂਕ ਜੇ ਤੇ ਲਾਉਣਾ ਸਕੀਮ ਅੱਜ। ਨਾ ਵਾਲਾ ਚਾਲੀ ਪੰਜਾਹ ਹਜ਼ਾਰ ਦਾ ਉਹ 'ਚ ਪਿਆ ਹੀ ਹੋਊ। ਲੱਖ ਦੋ ਲੱਖ ਤਾਂ ਮੈਂ ਕਰ ਲੂੰ ਤੇ ਲੱਖ ਰੁਪਈਆ ਤੈਨੂੰ ਕਰਨਾ ਪੈਣਾ ਹੁਣ। ਨਾ ਨਾ ਵੀਹ ਪੰਜਾਹ ਵਜੂ ਨਾ ਨਹੀਂ ਸਰਨਾ, ਮੁੜ ਕੇ ਨਾ ਆਪਾਂ ਘਰੋਂ ਬਾਹਰ ਰਹਿਣਾ ਗਾ। ਕੋਈ ਐ ਨਹੀਂ ਹੈਗਾ, ਐ ਨਹੀਂ ਪਤਾ ਛੇ ਮਹੀਨੇ ਰਹੇ ਰਹਿਣੇ ਪੈਣਾ, ਨਹੀਂ ਪਤਾ ਸਾਲ ਰਹਿਣਾ ਪੈ ਜੇ। ਮੈਨੂੰ ਪਤਾ ਸਾਡੇ ਘਰਦਿਆਂ ਦਾ, ਇਹਨਾਂ ਨੇ ਆ ਜਿਹੜੀ ਡੈਣ ਮੇਰੇ ਡਬਾ ਜੀ ਮੇਰੇ ਮੱਥੇ ਮਾਰੀ ਹੈ ਨਾ, ਇਹਨਾਂ ਨੇ ਇਹਨੂੰ ਘਰੋਂ ਨਹੀਂ ਕੱਢਣਾ ਹਜੇ। ਹਾਂ, ਇਹ ਉਹਦੇ ਪਿੱਛੇ ਲੱਗੇ ਬੈਠੇ ਤੇ ਮੈਨੂੰ ਉਹਨਾਂ ਟਾਈਮ ਇਹਨਾਂ ਨੇ ਘਰੇ ਨਹੀਂ ਵੜਨ ਦੇਣਾ। ਉਹ ਤੈਨੂੰ ਤਾਂ ਮੇਰੇ ਸਾਲਿਆਂ ਦੇ ਰੱਖੂੰਗਾ ਹੀ ਕਿਤੇ, ਉਹਦਾ ਤੈਨੂੰ ਤਾਂ ਆਪਦੀ ਫਿਕਰ ਪੈ ਜਾਂਦੀ ਹੈ। ਮੈਂ ਵੀ ਤੇਰੇ ਮਾਰਾ ਘਰੋਂ ਨਿਕਲੂੰਗਾ ਹੀ, ਕਿਰਾਏ ਦਾ ਕਿਰਾਇਆਂ ਦੇ ਧੱਕੇ ਖਾਊਂਗਾ ਮੈਂ ਵੀ ਤੇਰੇ ਨਾਲ। ਯਾਰ ਸਾਨ ਕਰਦੀ ਆਂ ਫਿਰ ਤੂੰ ਮੇਰੇ ਤੇ, ਨਾਲ ਜਾਏਂਗੀ ਨਾਲੇ ਹੋਰ। ਚੱਲ ਠੀਕ ਆ, ਕੋਈ ਨਾ, ਬਸ ਧਿਆਨ ਰੱਖੀ ਆਪਦਾ ਤੇ ਲੱਖ ਰੁਪਏ ਦਾ ਕਰ ਹੱਲ। ਮੈਨੂੰ ਨਹੀਂ ਪਤਾ, ਮੈਂ ਤੇਥੋਂ ਲੱਖ ਰੁਪਇਆ ਫੜਨਾ ਹੱਥ ਨੇ। ਹਾਂ ਠੀਕ ਆ। ਇਹ ਵੀ ਮੇਰੇ ਸਾਲਿਆਂ ਦੀ ਅੱਡ ਲਹੂ ਪੀਂਦੀ ਆ ਹੁਣ, ਮੈਂ ਕਿੱਥੋਂ ਕਰਾਂ ਕੇ ਹੱਲ? ਕਰ ਹੁਣ ਜਿੱਥੋਂ ਮਰਜੀ, ਮੈਂ ਕਿਹੜਾ ਇਕੱਲੇ ਨੇ ਭੱਜਣਾ, ਤੂੰ ਵੀ ਨਾਲ ਹੀ ਭੱਜਣਾ। ਭੈਣ ਤੇ ਖਸਮਾਂ ਦੀ।